ਤੇ ਪਤਾ ਨਹੀਂ ਕਿੰਨੇ ਟਾਈਮ ਤੋਂ ਰੈਕੀ ਕਰ ਰਹੇ ਸੀ ਮੇਰੀ, ਨਾਲ ਮੇਰੇ ਕੋਈ ਫਰੈਂਡ ਸੀ ਮੇਰੀ।
ਹੂੰ
ਮੈਂ ਜਦੋਂ ਮੇਨ ਰੋਡ ਤੇ ਚੜ੍ਹਿਆ, ਇੱਕ ਬਾਈਕ ਤੇ ਨਾ ਦੋ ਮੁੰਡੇ ਸੀਗੇ, ਤੇ ਆਪਾਂ ਨੂੰ ਅੱਖਾਂ ਤੋਂ ਪਤਾ ਲੱਗ ਜਾਂਦਾ ਕਿੰਨਾ ਕੁ ਅਗਰੈਸਿਵ ਇਹਦੇ ਅੰਦਰ।
ਹੂੰ ਹੂੰ
ਮੈਨੂੰ ਥੋੜ੍ਹਾ ਸ਼ੱਕ ਪੈ ਗਿਆ, ਪੂਰੇ ਮਤਲਬ ਅੱਸੀ ਪਰਸੈਂਟ ਸ਼ੱਕ ਪੈ ਗਿਆ ਵੀ ਕੋਈ ਗੜਬੜ ਆ ਗਈ। ਦੇਖਦੇ ਮੈਂ ਕਿਹਾ ਚਲੋ ਕੋਈ ਨਾ, ਗੱਡੀ 'ਚ ਹੈਗੇ ਹੈਗੇ। ਉਹ ਮੈਂ ਇੱਕ ਸ਼ਾਪ ਹੈਗੀ ਉੱਥੇ ਵੜਾਂਗ ਥੀਏਟਰ ਆਪਣੇ, ਉਹ ਉੱਥੇ ਮੈਂ ਹਮੇਸ਼ਾ ਰੁਕਦਾ। ਉਹ ਬੰਦਿਆਂ ਨੂੰ ਇੰਨਾ ਕੁ ਵੀ ਪਤਾ ਸੀ ਇੱਥੇ ਆ ਕੇ ਰੁਕੋ, ਉੱਥੇ ਬਾਈਕ ਖੜਾ ਕਰ ਲਿਆ। ਮੈਂ ਸਮਝ ਗਿਆ, ਮੈਂ ਗੱਡੀ ਨਹੀਂ ਰੋਕਣੀ। ਉਹਨੇ ਹੱਥ ਦੇਤਾ ਮੈਨੂੰ ਸੌ ਮੀਟਰ ਤੋਂ ਪਹਿਲਾਂ ਹੀ। ਉਹ ਪਿੱਛੇ ਜਿਹੜੀ ਮੇਰੀ ਫਰੈਂਡ ਸੀ ਮੇਰੀ, ਉਹ ਜਦੋਂ ਉਹਨੇ ਪਿੱਛੇ ਦੇਖਿਆ, ਬਲੈਕ ਕਲਰ ਦਾ ਪਿਸਟਲ ਡਾਲਾ ਉਸਨੇ ਇਤਨਾ ਬੜਾ, ਉਹ ਵੀ ਡਰ ਗਈ।
ਹੂੰ ਹੂੰ
ਬਈ ਡਰ ਤਾਂ ਹਰ ਕਿਸੇ ਨੂੰ ਲੱਗਦਾ, ਮੌਤ ਸਾਹਮਣੇ ਸੀ।
ਹੂੰ ਬਿਲਕੁਲ।
ਤੇ ਫਿਰ ਉਹ ਬੰਦੇ ਬਾਅਦ ਚ ਉਹਨਾਂ ਦਾ ਇਨਕਾਊਂਟਰ ਹੋ ਗਿਆ ਸੀਗਾ, ਉਹਨਾਂ ਨੇ ਕੋਈ ਕਿਸੇ ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਸੀਗੀ।
ਵੈਰੀਫਿਕੇਸ਼ਨ ਹੋ ਗਈ ਸੀ, ਤੁਹਾਨੂੰ ਦੱਸਿਆ ਗਿਆ ਹੋਊਗਾ ਵੀ ਸ਼ਾਇਦ ਇਹ
ਮੈਂ ਫੋਟੋਜ਼ ਵੇਖੀਆਂ ਜਦੋਂ ਮੈਨੂੰ ਫਿਰ ਉਹ ਪੁਲਿਸ ਨੇ ਅੰਦਰ ਖਾਤੇ, ਮੈਂ ਕਿਸੇ ਕੋਲ ਗੱਲ ਨਹੀਂ ਕਰੀ ਸੀ ਪਰ ਇਹ ਵਾਲੀ ਹਜੇ ਤੱਕ। ਤੇ ਉਹ ਜਦੋਂ ਦੇਖੀਆਂ ਫੋਟੋਜ਼, ਮੈਂ ਕਿਹਾ ਹਾਂ ਯਾਰ ਇਹੀ ਸੀਗੇ। ਕਾਲਜ ਦੀ ਕੋਈ ਲੜਾਈਆਂ ਸੀਗੀਆਂ, ਉਹ ਕੋਈ ਲੜਾਈ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਉਹ ਕਹਿੰਦਾ ਵੀ ਮੈਂ ਮਾਰੂੰਗਾ ਮੈਨੂੰ, ਦੁਸ਼ਮਣੀ ਬਸ ਐਂ ਉਹ ਕੰਮਾਂ 'ਚ ਉਲਝਦੇ ਉਲਝਦੇ ਪੁਲਿਸ ਨਾਲ ਵੀ ਦੁਸ਼ਮਣੀ, ਪੁਲਿਸ ਵੀ ਫਿਰ ਆਪਾਂ ਨੂੰ ਉਹ ਜਿਹੀ ਨਜ਼ਰ ਨਾਲ ਹੀ ਦੇਖਦੀ ਸੀ।
ਤੇ ਦੁਸ਼ਮਣੀ ਇੰਨੀ ਹੋ ਗਈ ਵੀ ਜਾਨੋਂ ਹੀ ਮਾਰੂੰਗਾ। Shiv Sena ਦੇ ਨਾਲ ਵੀ ਕਦੇ ਜੁੜੇ ਸੀ?
ਹਾਂ, ਮੈਂ Shiv Sena ਦੇ ਨਾਲ ਜੁੜਿਆ ਸੀਗਾ ਕਿਉਂਕਿ ਇੱਕ ਟਾਈਮ ਇਹੋ ਜਿਹਾ ਆ ਗਿਆ ਸੀਗਾ, ਉਹ ਉਸਨੇ ਮੈਨੂੰ ਕਾਫੀ ਰਿਲੀਫ ਦਿੱਤਾ, ਨਹੀਂ ਤਾਂ ਮੈਨੂੰ ਮੈਨੂੰ ਬਿਜ਼ਨਸ ਕਰਨਾ ਜਾਂ ਮੈਨੂੰ ਕੁਛ ਵੀ ਸ਼ਹਿਰ ਦੇ ਵਿੱਚ ਔਖਾ ਹੋਇਆ ਪਿਆ ਸੀ।
Shiv Sena ਨੂੰ ਬਾਈ ਐਂ ਵੀ ਦੇਖਿਆ ਜਾਂਦਾ ਨਾ ਵੀ Shiv Sena ਤਾਂ ਇੱਥੇ Punjab ਦੇ ਵਿੱਚ ਕਈ ਕੁਛ ਕਰਵਾਉਂਦੀ ਆ, ਪੋਲਰਾਈਜੇਸ਼ਨ ਹੁੰਦੀ ਆ, ਉੱਧਰੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ, ਇੱਧਰੋਂ Shiv Sena ਵਾਲੇ ਕੁਛ ਹੋਰ ਕਹਿੰਦੇ ਨੇ।
ਜਿਹੜੇ ਦੇਸ਼ ਦੇ ਅਗੇਂਸਟ ਪਾਵਰਸ ਹੈਗੀਆਂ, ਜਿਵੇਂ ਐਂਟੀ ਸੋਸ਼ਲ ਬੰਦੇ ਜਿਹੜੇ ਆਪਦੇ ਟਾਸਕ ਬਣਾਈ ਹੋਏ ਜਿਨ੍ਹਾਂ ਨੇ, ਕੋਈ ਖਾਲਿਸਤਾਨ ਦੀ ਮੰਗ ਕਰਦਾ ਉਹਨਾਂ ਦੇ ਅਗੇਂਸਟ ਬੋਲਣਾ, ਕੋਈ ਹੋਰ
ਬੂਟਾ ਲਾਉਣਾ ਕਿਹਨੂੰ ਕਹਿੰਦੇ ਨਸ਼ੇ 'ਚ ਵੀ ਜਿਵੇਂ ਕੋਈ ਚਿੱਟਾ ਲਾਉਂਦਾ, ਹਾਂ ਇੱਕ
ਮਜ਼ਾਕ ਮਸਤੀ ਚ ਲਾ ਲੈਂਦੇ ਆ। ਕਈ ਵਾਰੀ ਕੋਈ ਇਮੋਸ਼ਨਲ ਹਰਟ ਹੋਇਆ ਬੰਦਾ, ਮੇਰੇ ਦੋਸਤ ਯਾਰ ਮੈਂ ਉਹਦੇ ਕੋਲ ਜਾਣਾ, ਅਗਲਾ ਕਰਦਾ ਹੁੰਦਾ ਕਹਿੰਦਾ ਚੱਲ ਆ ਟਰਾਈ ਕਰ। ਉਹ ਇੱਕ ਵਾਰੀ ਤਾਂ ਮਤਲਬ ਇਹੋ ਜਿਹੀਆਂ ਚੀਜ਼ਾਂ ਆਈਆਂ ਵੀ ਭੁੱਲ ਜਾਂਦਾ ਇਮੋਸ਼ਨਸ ਤਾਂ ਉਹਦੇ ਫਿਰ ਉਹ ਹੋ ਜਾਂਦੇ ਸਟਰੋਂਗ।
ਹੂੰ ਸੁੰਨ ਹੋ ਜਾਂਦਾ ਬੰਦਾ।
ਹਾਂ, ਉਹਨੂੰ ਨਹੀਂ ਵਧੀਆ ਨਹੀਂ ਲੱਗਦਾ ਉਹਨੂੰ ਬਾਕੀ ਦੁਨੀਆਦਾਰੀ ਤਾਂ।
ਤੇ ਉਹ ਕਹਿੰਦੇ ਵੀ ਇੱਕ ਦਿਨ ਲਵਾਊਗਾ ਫਰੀ, ਦੋ ਦਿਨ ਲਵਾਊਗਾ, ਤੀਜੇ ਦਿਨ ਉਹਨੇ ਪੰਜ ਸੌ ਮੰਗ ਲੈਣਾ। ਬਈ ਜਿਵੇਂ ਅੱਜ ਕੱਲ੍ਹ ਇੱਕ ਹੋਰ ਰੁਝਾਨ ਵੀ ਆ, ਜਿਵੇਂ ਆਪਾਂ ਦੇਖਦੇ ਹਾਂ ਇੱਥੇ ਗੈਂਗਸਟਰਵਾਦ ਹੈ, ਨਸ਼ੇ ਦੀ ਗੱਲ ਹੁੰਦੀ ਹੈ, ਮੁੰਡੇ ਬਾਹਰ ਬਹੁਤ ਭੇਜੇ ਜਾ ਰਹੇ ਆ ਕਿ ਮਾਪੇ ਸੋਚਦੇ ਆ ਵੀ ਨਸ਼ੇ ਤੋਂ ਬਚ ਜੂ, ਪਰ ਉੱਧਰ ਫਿਰ ਹਾਰਟ ਅਟੈਕ ਹੋ ਰਹੇ ਆ, ਬਹੁਤ ਕੁਝ ਹੋ ਰਿਹਾ।
ਉਹਨਾਂ ਨੇ ਤਾਂ ਹੱਥ ਖੜੇ ਕਰ ਰੱਖੇ ਹੈਗੇ, ਸ਼ਾਇਦ ਉਹਨਾਂ ਨੇ ਇੱਕ ਪਾਰਕ ਬਣਾਏ ਹੁੰਦੇ ਹੈਗੇ ਐਡਿਕਟਿਵ ਜਿਹੜੇ ਹੁੰਦੇ ਆ ਲੋਕ, ਉਹਨਾਂ ਤੇ ਉੱਥੇ ਹੀ ਰਹਿੰਦੇ, ਉਹਨਾਂ ਨੂੰ ਫ੍ਰੀ ਡਰੱਗਸ ਮਿਲਦੀ ਆ, ਫ੍ਰੀ ਉਹਨਾਂ ਨੂੰ ਇੰਜੈਕਸ਼ਨ ਮਿਲਦੇ ਹੈਗੇ। ਕੋਈ ਕਹਿੰਦੇ ਅਫੀਮ ਦੀ ਖੇਤੀ ਕਰ ਲਓ, ਇਹ ਕਰ ਲਓ, ਅਫੀਮ ਤੋਂ ਤਾਂ ਬਣਦੇ ਆ ਸਾਰੇ ਡਰੱਗਸ। ਕੱਲ੍ਹ ਨੂੰ ਇੱਥੇ ਪਲਾਂਟ ਲੱਗ ਜਾਣਗੇ, ਕੌਣ ਰੋਕ ਲੂ?
ਵੀ ਉਦੋਂ ਕਿਹੜਾ ਅਫੀਮ ਦੀ ਬਲੈਕ ਨਹੀਂ ਹੋਊਗੀ ਤੇ ਨਸ਼ਾ ਨਹੀਂ ਬਣੂਗਾ।
ਹਾਂ ਹਾਂ
ਆਪਣੇ ਆਪ ਪੈਂਦੇ ਤੋਂ ਭਾਵ ਕਈ ਵਾਰ ਪੁਲਿਸ ਵੀ ਕੁਛ ਨਾ ਕੁਛ ਕਰਦੀ ਆ, ਗਲਤ ਇਲਜ਼ਾਮਾਂ ਦੀ ਵੀ ਗੱਲ ਹੁੰਦੀ ਆ, ਝੂਠੇ ਪਰਚੇ।
ਇਹ ਇਹ ਨਾ ਇਹ ਝੂਠੇ ਪਰਚੇ ਪੈਂਦੇ ਹੈਗੇ, ਜਦੋਂ ਬੰਦਾ ਸੁਧਰਨ ਲੱਗਦਾ ਉਦੋਂ ਪੈਂਦੇ ਝੂਠੇ ਪਰਚੇ, ਜਦੋਂ ਕਰ ਰਿਹਾ ਹੁੰਦਾ ਉਦੋਂ ਘੱਟ ਪੈਂਦੇ।
ਲਾਰੈਂਸ ਦੀ ਗੱਲ ਹੁੰਦੀ ਹੈ ਜਾਂ ਹੋਰ, ਲਾਰੈਂਸ ਤਾਂ ਚਲੋ ਇੱਕ ਹੁਣ ਵੱਡਾ ਨਾਂ ਹੋ ਗਿਆ ਕ੍ਰਾਈਮ ਦੀ ਦੁਨੀਆ ਦੇ ਵਿੱਚ, ਪਰ ਜਿਹੜੇ ਆਮ ਤੌਰ ਤੇ ਕਾਲਜਸ ਦੇ ਵਿੱਚ ਸ਼ੁਰੂਆਤ ਤਾਂ ਉਹਦੀ ਵੀ ਕਾਲਜ ਤੋਂ ਹੋਈ ਸੀ, ਸਟੂਡੈਂਟ ਇਲੈਕਸ਼ਨ ਸੀ, ਇੱਥੋਂ ਹੀ ਬੰਦਾ ਪੈਂਦਾ
ਹਾਂਜੀ ਹਾਂਜੀ। ਆ ਕਾਲਜ, ਹਾਂ, ਜਿਹੋ ਜਿਹੀ ਸੁਸਾਇਟੀ 'ਚ ਰਹਿੰਦਾ ਉਹੋ ਜਿਹੀ ਉਹਦੀ ਲਾਈਫ ਬਣਨ ਲੱਗ ਜਾਂਦੀ ਹੈ, ਕਿਉਂਕਿ ਜਦੋਂ ਤੇ ਬੰਦਾ ਕ੍ਰਾਈਮ ਕਰਦਾ ਨਾ, ਲੜਾਈਆਂ ਝਗੜੇ ਕਰਦਾ, ਉਹਦੀ ਬੱਲੇ ਬੱਲੇ ਬੜੀ ਹੁੰਦੀ ਹੈਗੀ, ਮਤਲਬ ਫੇਮਸ ਰਹਿਣ ਦੀ ਐਡਿਕਸ਼ਨ ਹੋ ਜਾਂਦੀ ਹੈ।
ਕਿ ਮੇਰੀ ਚਰਚਾ ਹੋ ਰਹੀ ਆ।
ਫਿਰ ਉਹ ਉਹਨੂੰ ਕੰਟੀਨਿਊ ਰੱਖਣ ਲਈ ਬੰਦਾ ਦੇ ਕ੍ਰਾਈਮ ਤੇ ਕ੍ਰਾਈਮ, ਕ੍ਰਾਈਮ ਤੇ ਕ੍ਰਾਈਮ, ਉਹ ਇਹੋ ਜਿਹੇ ਸਰਕਲ 'ਚ ਫਸ ਜਾਂਦਾ, ਜਿਵੇਂ ਕਹਿੰਦੇ ਨੇ ਅਭਿਮਨਿਊ ਚੱਕਰ ਵਿੱਚ ਫਸ ਜਾਂਦਾ, ਉਹਦੇ 'ਚੋਂ ਨਿਕਲਣਾ ਫਿਰ ਐਡਾ ਆਸਾਨ ਨਹੀਂ ਹੈਗਾ। ਹੁਣ ਇਹ ਜ਼ਿਆਦਾ ਗਾਣਿਆਂ ਕਰਕੇ ਹੀ ਹੋ ਰਿਹਾ ਸੀਨ, ਬਾਕੀ ਕੰਪੀਟੀਸ਼ਨ ਲਾਈਫ ਦਾ ਇਹੋ ਜਿਹਾ ਹੋਇਆ ਪਿਆ।
ਹੂੰ।
ਦੇਖੋ, ਪੜ੍ਹਦੇ ਆਪਣੇ Punjabi ਮੁੰਡੇ ਘੱਟ ਪੜ੍ਹ ਨਹੀਂ ਸਕਦੇ, ਉਹਦੇ ਕੋਲ ਆਪਸ਼ਨ ਦੋ ਕੁ ਹੀ ਬਚ ਜਾਂਦੀਆਂ, ਤਾਂ ਸੈੱਟ ਹੋ ਗਿਆ ਉਹਦਾ ਨਸ਼ੇ ਨੁਸ਼ੇ ਕਰਕੇ ਦੁਨੀਆ ਦੇਖਣੀ ਬੰਦ ਕਰ ਦਿੰਦਾ, ਜਾਂ ਫਿਰ ਹਥਿਆਰ ਚੱਕ ਲੈਂਦਾ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੀ ਨੌਜਵਾਨੀ ਨੂੰ ਕਈ ਰਾਹ ਨੇ ਇਸ ਵੇਲੇ ਤੇ ਉਹ ਸਾਰੇ ਦੇ ਸਾਰੇ ਰਾਹ ਇੰਜ ਜਾਪਦਾ ਹੈ ਕਿ ਮੌਤ ਵੱਲ ਹੀ ਜਾਂਦੇ ਨੇ, ਫਿਰ ਭਾਵੇਂ ਉਹ ਗੈਂਗਸਟਰਵਾਦ ਹੋਵੇ, ਨਸ਼ਾ ਹੋਵੇ ਜਾਂ ਫਿਰ ਵਿਦੇਸ਼ਾਂ ਦੇ ਵਿੱਚੋਂ ਜਿਵੇਂ ਹੁਣ ਮ੍ਰਿਤਕ ਦੇਹਾਂ ਮੁੜ ਰਹੀਆਂ ਨੇ, ਤਾਂ ਉਹ ਵੀ ਇੱਕ ਰਾਹ ਮੌਤ ਦਾ ਹੀ ਬਣਦਾ ਜਾਪ ਰਿਹਾ। ਮੈਂ ਗੱਲ ਇਸ ਲਈ ਮੌਤ ਦੀ ਕਰ ਰਿਹਾ ਕਿ ਅੱਜ ਇੱਕ ਅਜਿਹੇ ਨੌਜਵਾਨ ਨੇ ਸਾਡੇ ਨਾਲ ਜਿਨ੍ਹਾਂ ਨੇ ਆਪਣੀ ਨੌਜਵਾਨੀ ਦੇ ਵਿੱਚ ਜਾਂ ਅੱਲ੍ਹੜਪੁਣੇ ਦੇ ਵਿੱਚ ਕਹਿ ਲਈਏ ਕਿ ਬਹੁਤ ਕੁਝ ਹੰਡਾਇਆ। ਗੱਲਬਾਤ ਕਰਾਂਗੇ ਕਿ ਉਦੋਂ ਜਦੋਂ ਬੰਦਾ ਨਵਾਂ ਨਵਾਂ ਜਵਾਨ ਹੁੰਦਾ ਹੈ ਤਾਂ ਕਿਵੇਂ ਕੋਈ ਗੈਂਗਸਟਰਵਾਦ ਦੇ ਰਾਹੇ ਪੈ ਜਾਂਦਾ, ਕਿਵੇਂ ਕੋਈ ਨਸ਼ਿਆਂ ਦੇ ਰਾਹੇ ਪੈ ਜਾਂਦਾ, ਜਿਹੜੀਆਂ ਏਜੰਸੀਆਂ ਨੇ, ਸੰਸਥਾਵਾਂ ਨੇ, ਆਰਗੇਨਾਈਜੇਸ਼ਨਸ ਨੇ, ਉਹ ਕਿਵੇਂ ਕੰਮ ਕਰ ਰਹੀਆਂ ਨੇ, ਸਿਆਸਤਦਾਨ ਕਿੱਥੇ ਛੇੜਛਾੜ ਕਰਦੇ ਨੇ, ਸਾਰੀ ਗੱਲਬਾਤ ਜਾਣਾਂਗੇ। ਮੇਰੇ ਨਾਲ ਬਾਈ ਸੁਖਜੀਤ ਸਿੰਘ ਜੀ ਬਾਈ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਵੇਂ ਮੈਂ ਕਿਹਾ ਬਈ ਰਾਹ ਤਾਂ ਕਈ ਹੁੰਦੇ ਨੇ, ਚਲੋ ਆਪਾਂ ਤਿੰਨੇ ਮੌਤ ਦੇ ਰਾਹਾਂ ਦੀ ਗੱਲ ਕੀਤੀ, ਰਾਹ ਤਰੱਕੀ ਦੇ ਵੀ ਹੁੰਦੇ ਨੇ, ਪਰ ਆਪਾਂ ਮੌਤ ਦੀ ਗੱਲ ਤਾਂ ਕੀਤੀ ਕਿ ਖੁੰਝ ਜਾਣਾ, ਪਟਰੀ ਤੋਂ ਲਹਿ ਜਾਣਾ।
ਬਿਲਕੁਲ ਬਿਲਕੁਲ
ਜਦੋਂ ਤੁਸੀਂ ਚੰਡੀਗੜ੍ਹ ਆਏ ਜਾਂ ਜਿੱਥੇ ਵੀ ਤੁਸੀਂ ਪਹਿਲਾਂ ਇੱਕ ਸਰਕਲ ਬਣਦਾ, ਯਾਰੀ ਦੋਸਤੀ ਬਣਦੀ ਆ, ਤੇ ਕਿਵੇਂ ਰਾਹ ਤੋਂ ਭਟਕਦਾ ਕਿਵੇਂ ਬੰਦਾ, ਸ਼ੁਰੂਆਤ ਕਿੱਥੋਂ ਹੁੰਦੀ ਹੈ
ਬਿਲਕੁਲ। ਦੇਖੋ, ਰਾਤ ਜਿਹੜਾ ਜਿਹਦਾ ਭਟਕਣਾ ਸਕੂਲ ਟਾਈਮ 'ਚ ਹੀ ਪਤਾ ਲੱਗਣ ਲੱਗ ਜਾਂਦਾ, ਕਿਉਂਕਿ ਜ਼ਿਆਦਾ ਟਾਰਗੇਟ ਉਹੀ ਬੰਦੇ ਹੁੰਦੇ ਆ ਜਿਵੇਂ ਸਪੋਰਟਸਮੈਨ ਹੋ ਗਏ, ਜਾਂ ਥੋੜ੍ਹੇ ਹੈਲਦੀ ਆ, ਜਾਂ ਥੋੜ੍ਹੇ ਤਕੜੇ ਆ, ਜਾਂ ਥੋੜ੍ਹੇ ਮਤਲਬ ਸਿੱਧੇ ਜਿਹੇ ਆ ਬੰਦੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ।
ਜੀ? ਹੂੰ।
ਅਤੇ ਹਾਂ, ਉਹਨਾਂ ਦੇ ਸੀਰੀਅਸ ਸੀਨੀਅਰਸ ਹੁੰਦੇ ਆ ਜਿਹੜੇ, ਉਹ ਉਹਨਾਂ ਨੂੰ ਮਤਲਬ ਟਾਰਗੇਟ ਕਰਦੇ।
ਖਾਸ ਤੌਰ ਤੇ ਗੈਂਗ ਗੈਂਗਸਟਰਵਾਦ ਨਾਲ ਜੇ ਆਪਾਂ
ਪਹਿਲਾਂ ਰੈਲੀਜ਼ ਵਗੈਰਾ 'ਤੇ ਲੈ ਜਾਂਦੇ ਜਾਂ ਕਿਤੇ, ਉਹਨਾਂ ਨੂੰ ਥੋੜ੍ਹੀ ਹਾਈਪ ਮਿਲਣੀ ਸ਼ੁਰੂ ਹੋ ਜਾਂਦੀ ਹੈ, ਗੱਡੀਆਂ 'ਤੇ ਘੁਮਾਉਣਾ, ਥੋੜ੍ਹਾ ਜਿਹਾ ਉਹਨਾਂ ਨੂੰ ਲਗਜ਼ਰੀ ਲਾਈਫ ਜਾਂ ਤਾਂ ਥੋੜ੍ਹੀ ਜਿਹੀ ਹਾਈਪ ਦਿੰਦੇ ਹੈਗੇ, ਉਹਦੇ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਦਿਮਾਗ ਥੋੜ੍ਹਾ ਅੱਡ ਹੋ ਜਾਂਦਾ, ਕਿਉਂਕਿ ਏਜ ਛੋਟੀ ਹੁੰਦੀ ਆ ਅਤੇ ਉਦੋਂ ਪਤਾ ਹੁੰਦਾ ਨਹੀਂ ਵੀ ਆਹ ਚੀਜ਼ ਚੰਗੀ ਹੈ ਜਾਂ ਮਾੜੀ ਹੈ। ਮਾਂ ਬਾਪ ਤਾਂ ਰੋਕਦੇ ਆ ਸਭ ਦੇ, ਪਰ ਉਦੋਂ ਸਮਝ ਨਹੀਂ ਆਉਂਦੀ, ਉਦੋਂ ਨਹੀਂ ਲੱਗਦਾ ਵੀ ਆਹ ਮੇਰੇ ਦੋਸਤ ਆ ਗਏ, ਇਹਨਾਂ ਖਾਤਰ ਮੈਂ ਸਭ ਕੁਝ ਕਰ ਦੂੰਗਾ।
ਹੂੰ ਬੰਦੇ ਨੂੰ ਐਂ ਵੀ ਲੱਗਦਾ ਮੈਨੂੰ ਚਾਰ ਜਣੇ ਜਾਣਨ ਲੱਗ ਗਏ, ਮੈਨੂੰ ਹੈਲੋ ਹਾਈ ਹੁੰਦੀ ਆ ਜਦੋਂ ਰੈਲੀਆਂ 'ਚ ਜਾਂਦੇ ਆ।
ਬਸ ਉਹ ਫੀਲਿੰਗ ਹੀ ਇਹੋ ਜਿਹੀ ਹੁੰਦੀ ਆ ਉਸ ਟਾਈਮ 'ਤੇ ਕਿ ਬਸ ਬੰਦੇ ਨੂੰ ਸਮਝ ਹੀ ਨਹੀਂ ਆਉਂਦਾ, ਬਸ ਉਹਨੂੰ ਮਾਂ ਬਾਪ ਦੀ ਤਾਂ ਗੱਲਾਂ ਉਹਨੂੰ ਇਹੀ ਲੱਗਦੀ ਇਹਨਾਂ ਨੂੰ ਕੁਛ ਵੀ ਨਹੀਂ ਪਤਾ,
ਹੂੰ ਤੁਹਾਡੇ ਨਾਲ ਵਾਪਰਿਆ ਇਹ ਸਾਰਾ ਕੁਝ?
ਦੇਖੋ, ਮੇਰੇ ਨਾਲ ਮੈਂ ਥੋੜ੍ਹਾ ਜਿਹਾ ਰਹਿਣਾ ਪਸੰਦ ਸੀਗਾ, ਆਪਾਂ ਜ਼ਿਆਦਾ ਵੱਡੇ ਚੱਕਰਾਂ 'ਚ ਨਹੀਂ ਪਏ, ਪਰ ਮੈਨੂੰ ਐ ਹੁੰਦਾ ਨਹੀਂ ਕਿ ਜਿਵੇਂ ਉਹ ਫਲਾਨੇ ਬੰਦੇ ਹੈਗੇ ਆ, ਬਾਈ ਹੈਗੇ, ਉਹਨਾਂ ਨਾਲ ਰਹਿਣਾ, ਉਹ ਰਹਿਣ ਰਹਿਣ ਦੇ ਚੱਕਰ 'ਚ ਹੀ ਮੇਰੇ ਥੋੜ੍ਹੇ ਮੋਟ ਪੰਗੇ ਪਏ ਹੈਗੇ, ਪਰ ਐਡੇ ਵੱਡੇ ਚੱਕਰਾਂ 'ਚ ਨਹੀਂ ਮੈਂ ਫਸਿਆ।
ਹੂੰ ਜੀ ਹੂੰ
ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨੇ ਵੀ ਸ਼ਾਰਪ ਮਾਈਂਡ, ਥੋੜ੍ਹਾ ਜਿਹਾ ਤਾਂ ਤੇਜ਼ ਸੀਗਾ ਮੈਂ। ਅਤੇ ਬਾਕੀ ਥੋੜ੍ਹਾ ਜਿਹਾ ਕੁਛ ਬੰਦੇ ਹੁੰਦੇ ਆ ਵੀ ਆਪ ਤੋਂ ਵੱਡਿਆਂ ਨੂੰ ਦੇਖ ਕੇ ਸਿੱਖ ਜਾਂਦੇ ਹੈਗੇ, ਕਈ ਆਪਦੇ 'ਤੇ ਹੰਢਾ ਕੇ ਸਿੱਖਦੇ ਹੈਗੇ। ਮੈਂ ਥੋੜ੍ਹਾ ਜਿਹਾ ਬਟ ਸੀਨੀਅਰਸ ਨੂੰ ਦੇਖ ਕੇ ਸਿੱਖ ਗਿਆ ਸੀਗਾ ਵੀ ਕਿ ਇਹ ਚੱਕਰਾਂ 'ਚ ਕੁਛ ਨਹੀਂ ਹੈਗਾ।
ਜੀ ਸਮਝ ਗਏ, ਪਹਿਲਾਂ ਪੈਰ ਪਿੱਛੇ ਖਿੱਚੇ।
ਹਾਂ, ਪਹਿਲੇ ਹੀ ਸਮਝ ਗਏ, ਪੰਗੇ ਪਏ ਹੈਗੇ, ਪਰ ਮੈਂ ਥੋੜ੍ਹਾ ਪਹਿਲੇ ਹੀ ਸਮਝ ਗਿਆ ਸੀਗਾ।
ਹੂੰ ਕਿੱਦਾਂ ਦੇ ਪੰਗੇ ਬਈ? ਕੋਈ ਕੋਈ ਗੱਲ?
ਉਹ ਲੜਾਈ ਉਸ ਟਾਈਮ ਤੇ ਇੰਨੀ ਲੜਾਈ ਲੜੂਈ ਹੁੰਦੀ ਸੀਗੀ ਵੀ ਦਸ ਬੰਦੇ ਇੱਧਰੋਂ ਇਕੱਠੇ ਹੋ ਗਏ, ਦਸ ਉੱਧਰੋਂ ਹੋ ਗਏ, ਬਸ ਇੰਨੀ ਕੁ ਸਿਸਟਮ ਸੀਗਾ। ਇਹ ਨਹੀਂ ਸੀਗਾ ਵੀ ਬਸ ਜੇ ਦੁਸ਼ਮਣੀ ਪੈ ਗਈ ਤਾਂ ਉਹਨੂੰ ਖਤਮ ਕਰੋ। ਇਹ ਤਾਂ ਹੁਣ ਮਤਲਬ ਕੀ ਕਹਿ ਸਕਦੇ ਹਾਂ, ਹੁਣ ਤਾਂ ਬਹੁਤ ਐਡਵਾਂਸ ਹੋ ਗਿਆ ਸਿਸਟਮ, ਵਿਗੜ ਗਿਆ।
ਪਰ ਅੱਜ ਅੱਜ ਜਿਵੇਂ ਮੈਂ ਉਹੀ ਗੱਲ ਕਰਨ ਲੱਗਿਆ ਕਿ ਲਾਰੈਂਸ ਦੀ ਗੱਲ ਹੁੰਦੀ ਆ ਜਾਂ ਹੋਰ, ਲਾਰੈਂਸ ਤਾਂ ਚਲੋ ਇੱਕ ਹੁਣ ਵੱਡਾ ਨਾਂ ਹੋ ਗਿਆ ਕ੍ਰਾਈਮ ਦੀ ਦੁਨੀਆ ਦੇ ਵਿੱਚ, ਪਰ ਜਿਹੜੇ ਆਮ ਤੌਰ ਤੇ ਕਾਲਜਸ ਦੇ ਵਿੱਚ ਸ਼ੁਰੂਆਤ ਤਾਂ ਉਹਦੀ ਵੀ ਕਾਲਜ ਤੋਂ ਹੋਈ ਸੀ, ਸਟੂਡੈਂਟ ਇਲੈਕਸ਼ਨ ਸੀ, ਇੱਥੋਂ ਹੀ ਬੰਦਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਆ ਕਾਲਜ, ਹਾਂ ਹਾਂ, ਬਿਲਕੁਲ ਬਿਲਕੁਲ, ਇਸੇ ਚੱਕਰਾਂ 'ਚ ਹੀ ਬੰਦਾ, ਆਪਾਂ ਨਾਮ ਨਹੀਂ ਲੈਂਦੇ ਕਿਸੇ ਨਾਲ ਕਿਉਂਕਿ ਆਪਾਂ ਹੁਣ ਸਧਾਰਨ ਜਿਹੀ ਜ਼ਿੰਦਗੀ ਜਿਉਂਦੇ ਹੈਗੇ ਅਤੇ ਕੋਈ ਇਹੋ ਜਿਹੀ ਪ੍ਰੋਬਲਮ ਕ੍ਰੀਏਟ ਨਾ ਹੋਵੇ ਆਪਾਂ ਨੂੰ।
ਜੀ ਜੀ ਜੀ
ਅਤੇ ਬਸ ਐਂ ਹੁੰਦਾ ਵੀ ਕਾਲਜ 'ਚ ਕਈ ਬੰਦੇ ਛੇਤੀ ਅੱਗੇ ਆ ਜਾਂਦੇ ਹੈਗੇ, ਜਿਵੇਂ ਹੁਣ ਇੱਥੇ ਪੋਲੀਟਿਕਸ ਚੱਲਦੀ ਸੀਗੀ ਕਾਲਜਸ 'ਚ, ਉਹ ਪੋਲੀਟਿਕਸ ਦੇ ਚੱਕਰ 'ਚ ਲੜਾਈਆਂ ਲੜੂਈਆਂ ਪਈਆਂ, ਬਸ ਨਾਮ ਐਸਾ ਅੱਗੇ ਆਉਂਦਾ ਹੁੰਦਾ, ਚੱਕਰਾਂ 'ਚ ਫਸ ਗਿਆ ਬੰਦਾ।
ਹੂੰ ਹੂੰ ਹੂੰ
ਹੋ ਸਕਦਾ ਇਨੋਸੈਂਟ ਵੀ ਹੋਵੇ, ਛੋਟੇ ਮੋਟੇ ਕ੍ਰਾਈਮ ਕਰਦੇ ਆ, ਤਾਂ ਉਸ ਤੋਂ ਬਾਅਦ ਕਈ ਵਾਰੀ ਜਦੋਂ ਇਹ ਨਾਮ ਹੋ ਜਾਂਦਾ ਵੱਡਾ ਤਾਂ ਫਿਰ ਉਹ ਉਹ 'ਤੇ ਕ੍ਰਾਈਮ ਆਪਣੇ ਆਪ ਪੈਂਦੇ ਆ।
ਹੂੰ ਆਪਣੇ ਆਪ ਪੈਂਦੇ ਤੋਂ ਭਾਵ ਕਈ ਵਾਰ ਪੁਲਿਸ ਵੀ ਕੁਛ ਨਾ ਕੁਛ ਕਰਦੀ ਆ, ਗਲਤ ਇਲਜ਼ਾਮਾਂ ਦੀ ਵੀ ਗੱਲ ਹੁੰਦੀ ਆ, ਝੂਠੇ ਪਰਚੇ
ਇਹ ਇਹ ਨਾ ਇਹ ਝੂਠੇ ਪਰਚੇ ਪੈਂਦੇ ਹੈਗੇ, ਝੂਠੇ ਪਰਚੇ।
ਹੂੰ ਪਾਏ ਜਾਂਦੇ ਆ। ਮੰਨ ਲਓ ਵੀ ਜਿਵੇਂ ਸਟੂਡੈਂਟ ਇਲੈਕਸ਼ਨਸ ਦੇ ਵਿੱਚ ਜਿਵੇਂ ਗੋਲੀ ਚੱਲੀ ਸੀ ਡੀਏਵੀ, ਜਾਂ ਕਿਸੇ ਤੋਂ ਕੁਛ ਹੋ ਗਿਆ, ਜਿਵੇਂ ਤੁਹਾਡੇ ਤੋਂ ਲੜਾਈ ਦੇ ਵਿੱਚ ਕਿਸੇ ਦੇ ਫੱਟ ਵੱਜ ਗਿਆ, ਤਾਂ ਤੁਸੀਂ ਉਹ ਰਾਹ ਪੈ ਗਏ, ਤਾਂ ਪੁਲਿਸ ਵਾਲੇ ਕਈ ਵਾਰੀ ਅੱਗੋਂ ਝੂਠੇ ਪਰਚੇ ਪਾਉਂਦੇ।
ਹੂੰ ਜਦੋਂ ਬੰਦਾ ਸੁਧਰਨ ਲੱਗਦਾ ਉਦੋਂ ਪੈਂਦੇ ਝੂਠੇ ਪਰਚੇ, ਜਦੋਂ ਕਰ ਰਿਹਾ ਹੁੰਦਾ ਉਦੋਂ ਘੱਟ ਪੈਂਦੇ ਆ।
ਅੱਛਾ।
ਹਾਂ, ਰਿਐਲਿਟੀ ਆ, ਮੇਰੇ ਨਾਲ ਤਾਂ ਹੋਈ ਹੈਗੀ।
ਹੂੰ ਹੂੰ
ਉਦੋਂ ਫਿਰ ਬੰਦਾ ਕਹਿੰਦਾ ਮੈਂ ਨਿਕਲਣਾ ਇਸ ਕੰਮ 'ਚੋਂ, ਫਿਰ ਨਿਕਲਣਾ ਔਖਾ ਹੀ ਆ।
ਥੋੜ੍ਹਾ ਜਿਹਾ ਦੱਸੋਗੇ, ਥੋੜ੍ਹਾ ਜਿਹਾ ਜਿੰਨਾ ਕੁ ਚਾਨਣ ਪਾ ਸਕਦੇ ਹੋ ਕਿ ਕਦੋਂ, ਮਤਲਬ ਜਦੋਂ ਜਿਵੇਂ ਤੁਸੀਂ ਕਿਹਾ ਕਿ ਜਦੋਂ ਕਰ ਰਹੇ ਸੀ ਉਦੋਂ ਪੁਲਿਸ ਵਾਲੇ ਨਹੀਂ, ਉਦੋਂ ਕੁਛ ਨਹੀਂ।
ਉਦੋਂ ਪਤਾ ਹੀ ਨਹੀਂ ਲੱਗਦਾ ਉਦੋਂ ਤਾਂ।
ਹੂੰ
ਉਸ ਤੋਂ ਬਾਅਦ ਬੰਦਾ ਜਦੋਂ ਦਿਖਣ ਲੱਗ ਜਾਂਦਾ ਉਹਨਾਂ ਨੂੰ, ਜਦੋਂ ਬੰਦਾ ਸੁਧਰੂਗਾ ਤਾਂ ਫਿਰ ਆਪ ਸਮਾਜ 'ਚ ਘੁੰਮੂ ਫਿਰੂਗਾ, ਉਦੋਂ ਫਿਰ ਉਹਨਾਂ ਤੋਂ ਹਜਮ ਨਹੀਂ ਹੁੰਦਾ ਕਿ ਇਹ ਕਿਵੇਂ ਫਿਰਦਾ ਗਾ।
ਜੀ ਹੂੰ
ਫਿਰ ਉਦੋਂ ਕਈ ਵਾਰੀ ਮੇਰੇ 'ਤੇ ਵੀ ਹੋਇਆ, ਕਈ ਵਾਰੀ ਮੈਂ ਹੁਣ ਗੱਲ ਨਹੀਂ ਕਰ ਸਕਦਾ, ਪਬਲਿਕਲੀ ਡਿਸਕਲੋਜ਼ ਨਹੀਂ ਕਰ ਸਕਦਾ। ਮੇਰੇ ਸਿਰਫ ਮੈਂ ਉਹ ਬੰਦਿਆਂ ਦੇ ਨਾਲ ਫਿਰ ਰਿਹਾ ਸੀਗਾ ਬਠਿੰਡੇ, ਕੋਈ ਇਹੋ ਜਿਹਾ ਹੋਇਆ ਸਿਸਟਮ ਕਿ ਉਹ ਬੰਦੇ ਵੀ ਨਹੀਂ ਸੀਗੇ ਇਸ ਚੱਕਰ ਦੇ, ਉਹ ਕ੍ਰਾਈਮ ਦੇ ਵਿੱਚ ਨਾ ਮੈਂ ਸੀਗਾ, ਕੇਸ ਨਹੀਂ ਪਿਆ, ਚਲੋ ਫਿਰ ਵੀ ਪੁਲਿਸ ਲੈ ਵੀ ਜਾਵੇ ਸੀ ਸਟਾਫ ਦੇ ਵਿੱਚ ਉਹ ਵੀ, ਤਾਂ ਮਾੜਾ ਮੋਟਾ ਕੋਈ ਕੁੱਟ ਵੀ ਪੈ ਜੇ ਬੰਦੇ ਦੇ ਤਾਂ ਫਿਰ ਉਹ ਉਹ ਤਾਂ ਜਾਂਦੇ ਸਾਰ ਇੱਕ ਵਾਰੀ ਕਰ ਦਿੰਦੇ ਸਿਸਟਮ ਬੰਦੇ ਦਾ।
ਜੀ ਹੂੰ ਹੂੰ ਜੀ ਸੀ ਏ ਸਟਾਫ ਨੂੰ ਤਾਂ ਕਿਹਾ ਜਾਂਦਾ ਕਿ ਤਸ਼ੱਦਦ ਦਾ ਘਰ ਹੈ। ਹੂੰ
ਹਾਂ, ਆਪਾਂ ਨਾਮ ਨਹੀਂ ਅੱਜ ਕਿਸੇ ਦਾ ਵੀ ਨਹੀਂ ਲਵਾਂਗੇ, ਕਿਉਂਕਿ ਆਪਾਂ ਵਧੀ ਬੜੀ ਵਧੀਆ ਜ਼ਿੰਦਗੀ ਜਿਉ ਰਹੇ ਹਾਂ, ਬਿਜ਼ਨਸ ਕਰਦੇ ਹਾਂ ਆਪਾਂ, ਆਪਦਾ ਪੋਲੀਟਿਕਸ 'ਚ ਵੀ ਹੈਗਾ ਥੋੜ੍ਹਾ ਬਹੁਤ, ਤੇ ਮਤਲਬ ਬੰਦਾ ਫਸ ਜਾਂਦਾ ਇਹ ਚੱਕਰਾਂ 'ਚ।
ਹੂੰ
ਬਾਕੀ ਜਦੋਂ ਕਹਿੰਦੇ ਆ ਵੀ ਇਸ ਚੱਕਰਾਂ 'ਚ ਬੰਦਾ ਸਰਕਲ 'ਚ ਜਿਹੋ ਜਿਹੀ ਸੁਸਾਇਟੀ 'ਚ ਰਹਿੰਦਾ, ਉਹੋ ਜਿਹੀ ਉਹਦੀ ਲਾਈਫ ਬਣਨ ਲੱਗ ਜਾਂਦੀ ਆ।
ਹੂੰ
ਨਸ਼ੇ ਵੀ ਬੰਦਾ ਇੱਥੋਂ ਹੀ ਸਿੱਖ ਸੁੱਖ ਜਾਂਦਾ, ਕਿਉਂਕਿ ਇੱਕ ਗਰੁੱਪ ਹੁੰਦਾ, ਉਹਦੇ 'ਚ ਦਸ ਨਸ਼ੇ ਕਰਨ ਵਾਲੇ ਹੁੰਦੇ ਆ, ਪੰਜ ਦਾਰੂ ਪੀਣ ਵਾਲੇ ਹੁੰਦੇ ਆ, ਪੰਜ ਦਸ ਲੜਨ ਵਾਲੇ, ਤਾਂ ਉਹ ਇੱਕ ਤਰ੍ਹਾਂ ਦਾ ਜਿਵੇਂ ਕਹਿੰਦੇ ਇੱਕ one rotten apple can spoil all the bucket, ਉਹ ਵਾਲਾ ਸਿਸਟਮ ਹੁੰਦਾ।
ਹੂੰ
ਇੱਕ ਬੰਦਾ ਨਸ਼ਾ ਕਰਦਾ, ਸਾਰਿਆਂ ਨੂੰ ਹੀ ਲਾ ਦਿੰਦਾ। ਤੇ ਜਿੰਨੇ ਕਹਿੰਦੇ ਹੈਗੇ ਵੀ ਜੇ ਹੈਲ ਦੇਖਣਾ ਤਾਂ ਧਰਤੀ 'ਤੇ ਹੀ ਆ, ਨਸ਼ੇ ਕਰ ਲਓ ਬਸ ਆਪਦਾ ਇੱਕ ਵਾਰੀ, ਤਾਂ ਇੱਥੇ ਹੀ ਦਿਖ ਜੂ ਉਹਨੂੰ।
ਜੀ। ਹੂੰ ਤਾਂ ਜਦੋਂ ਤੁਹਾਡਾ ਸਰਕਲ ਸੀ, ਪਏ ਨਸ਼ਿਆਂ 'ਚ ਵੀ ਉਦੋਂ ਕਦੀ, ਜਿਵੇਂ ਨਾਲ ਦੇ ਸਾਰੇ ਕਰਦੇ ਹੋਣ?
ਸਾਰਿਆਂ ਨਾਲ ਹੀ ਹੁੰਦਾ ਜੀ ਇਹ, ਇੱਕ ਏਜ ਹੁੰਦੀ ਹੈਗੀ, ਸਮਝ ਆਉਣ ਤੇ ਜੇ ਤਾਂ ਸਮਝ ਗਿਆ ਬੰਦਾ ਤਾਂ ਠੀਕ ਆ, ਨਿਕਲਣਾ ਐਡਾ ਸੌਖਾ ਵੀ ਨਹੀਂ ਹੁੰਦਾ।
ਹੂੰ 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 ਹੂੰ
ਸਾਰੇ ਟਰਾਈ ਕਰਦੇ ਹੈਗੇ।
ਕੋਈ ਪਰਚੇ ਪਾਏ ਗਏ ਤੁਹਾਡੇ ਤੇ ਵੀ ਉਦੋਂ, ਜਿਵੇਂ ਤੁਸੀਂ ਕਿਹਾ ਕਿ ਜਦੋਂ ਮੈਂ ਪੈਰ ਪਿੱਛੇ ਪੱਟ ਰਹੇ?
ਮੇਰੇ ਤਾਂ ਛੋਟੇ ਮੋਟੇ ਲੜਾਈ ਲੜੂਈ ਦੇ ਸੀਗੇ, ਉਹ ਵੀ ਦੋਸਤ ਆ ਪਿੱਛੇ ਸੀਗੇ, ਉਹ ਚਲੋ ਕੰਪਰੋਮਾਈਜ਼ ਹੋ ਗਿਆ।
ਹੂੰ
ਕੁਛ ਜੱਜ ਸ਼ਕਲ ਭੋਲੀਆਂ ਜਿਹੀਆਂ ਦੇਖ ਕੇ, ਛੋਟੇ ਹੁੰਦੇ ਸੀਗੇ, ਬਸ ਇੱਕੀ ਬਾਈ ਤੀਕਰ ਮੇਰੇ ਸੋਲਵ ਹੋ ਗਏ ਸੀ ਸਾਰੇ ਕੇਸਸ। ਤੇ ਉਹ ਜੱਜ ਵੀ ਉਦੋਂ ਕਹਿ ਦਿੰਦਾ ਵੀ ਚਲੋ ਜਵਾਕ ਆ, ਲੜੇ ਹੋਣਗੇ ਕਾਲਜ 'ਚ ਇਕੱਠੇ, ਤਾਂ ਬਸ ਐਂ ਖਤਮ ਹੋ ਜਾਂਦੇ ਆ ਕੇਸ। ਪਰ ਜਦੋਂ ਇਹ ਇੱਥੋਂ ਹੀ ਸਟਾਰਟ ਹੁੰਦਾ ਅਗਲਾ ਪ੍ਰੋਸੈਸ, ਜਦੋਂ ਬੰਦੇ ਨੂੰ ਆਦਤ ਪੈ ਜਾਂਦੀ ਆ, ਕਿਉਂਕਿ ਜਦੋਂ ਤੇ ਬੰਦਾ ਕ੍ਰਾਈਮ ਕਰਦਾ ਨਾ, ਲੜਾਈਆਂ ਝਗੜੇ ਕਰਦਾ, ਉਹਦੀ ਬੱਲੇ ਬੱਲੇ ਬੜੀ ਹੁੰਦੀ ਹੈਗੀ, ਉਹਨੂੰ ਫਿਰ ਉਸ ਚੀਜ਼ ਦੀ ਐਡਿਕਸ਼ਨ ਹੋ ਜਾਂਦੀ ਹੈਗੀ, ਮਤਲਬ ਫੇਮਸ ਰਹਿਣ ਦੀ ਐਡਿਕਸ਼ਨ ਹੋ ਜਾਂਦੀ ਹੈ।
ਮੈਂ ਅੱਗੇ ਇੱਕ ਹੂੰ ਹੂੰ ਕਿ ਮੇਰੀ ਚਰਚਾ ਹੋ ਰਹੀ ਆ।
ਫਿਰ ਉਹਨੂੰ ਕੰਟੀਨਿਊ ਰੱਖਣ ਲਈ ਬੰਦਾ ਦੇ ਕ੍ਰਾਈਮ ਤੇ ਕ੍ਰਾਈਮ, ਕ੍ਰਾਈਮ ਤੇ ਕ੍ਰਾਈਮ, ਉਹ ਇਹੋ ਜਿਹੇ ਸਰਕਲ 'ਚ ਫਸ ਜਾਂਦਾ, ਜਿਵੇਂ ਕਹਿੰਦੇ ਨਾ ਅਭਿਮਨਿਊ ਚੱਕਰ ਵਿੱਚ ਫਸ ਜਾਂਦਾ, ਉਹਦੇ 'ਚੋਂ ਨਿਕਲਣਾ ਫਿਰ ਐਡਾ ਆਸਾਨ ਨਹੀਂ ਹੈਗਾ ਇਹ ਜਿੰਨਾ ਬੰਦਾ ਸਮਝਦਾ ਗਾ।
ਹੂੰ ਜਦੋਂ ਤੱਕ ਬੰਦਾ ਕੋਸ਼ਿਸ਼ ਕਰਦਾ, ਉਦੋਂ ਤੱਕ ਅਗਲੇ ਨਹੀਂ ਨਿਕਲਣ ਦਿੰਦੇ ਫਿਰ ਇਹ।
ਦੇਖੋ, ਇੱਕ ਅੱਧਾ ਕੇਸ ਇਹੋ ਜਿਹਾ ਪੈ ਹੀ ਜਾਂਦਾ ਇਨਸਾਨ ਤੇ ਕਿ ਪੂਰੀ ਜ਼ਿੰਦਗੀ ਲਈ ਪੇਟੀ ਪੈਕ ਹੋ ਜਾਂਦੀ ਹੈ ਉਹਦੀ ਜੇਲ੍ਹ 'ਚ ਹੀ।
ਜੀ।
ਫਿਰ ਅੰਦਰ ਐਡਾ ਆਸਾਨ ਨਹੀਂ ਹੈਗਾ, ਸਾਰਿਆਂ ਲਈ ਬਰਾਬਰ ਹੀ ਹੈਗਾ। ਉੱਥੇ ਹੀ ਜ ਮਤਲਬ ਮਜ਼ਦੂ ਆਮ ਲੋਕ ਵੀ ਉੱਥੇ ਹੀ ਸੌਂਦੇ ਹੈਗੇ ਅਤੇ ਬੰਦਾ ਕਾਕੇ ਵੀ ਉੱਥੇ ਹੀ ਸੌਂਦੇ ਹੈਗੇ, ਸੇਮ ਹੀ ਹੁੰਦਾ ਸਾਰਿਆਂ ਲਈ ਖਾਣਾ ਪੀਣਾ, ਕੋਈ ਬਾਹਲਾ ਫਰਕ ਨਹੀਂ ਹੈਗਾ।
ਹੂੰ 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 ਜੀ।
ਮਾੜਾ ਮੋਟਾ ਕਿਸੇ ਨੂੰ ਮਿਲ ਜਾਂਦਾ ਹੋਊਗਾ ਵਧੀਆ ਸਿਸਟਮ, ਪਰ ਐ ਨਹੀਂ ਹੈਗਾ।
ਹੂੰ ਤੇ ਇੱਕ ਬਈ, ਜਿਵੇਂ ਆਪਾਂ ਗੱਲ ਕੀਤੀ ਕਿ ਇਹਨਾਂ ਨੂੰ ਫਿਰ ਪੋਲੀਟੀਸ਼ੀਅਨਸ ਵੀ ਯੂਜ਼ ਕਰਦੇ ਨੇ ਬਹੁਤ ਸਾਰੇ।
ਪੋਲੀਟੀਸ਼ੀਅਨਸ ਦੇਖੋ, ਪੋਲੀਟੀਸ਼ਨ ਨੂੰ ਹਮੇਰਾ ਹਮੇਸ਼ਾ ਕੀ ਚਾਹੀਦਾ? ਯੂਥ ਦੀ ਸਪੋਰਟ ਚਾਹੀਦੀ ਹੈਗੀ। ਕਦੇ ਉਹਨਾਂ ਨੇ ਰੈਲੀਆਂ ਕਰਾਉਣੀ ਹੁੰਦੀ ਹੈ, ਕਦੇ ਉਹਨਾਂ ਦੇ ਇਹੋ ਜਿਹੇ ਸਿਸਟਮ ਵੀ ਹੁੰਦੇ ਹੈਗੇ ਜਿਵੇਂ ਕੋਈ ਇਨਲੀਗਲ, ਮਤਲਬ ਇਨਲੀਗਲ 'ਚ ਇਹ ਨਹੀਂ ਹੈਗਾ ਵੀ ਮੈਂ ਨਹੀਂ ਸਮਝਦਾ, ਮੈਂ ਅੱਜ ਤੱਕ ਕਿਸੇ ਨੂੰ ਨਹੀਂ ਦੇਖਿਆ ਕੋਈ ਡਰੱਗਸ ਦੇ ਕੰਮ ਪੋਲੀਟੀਸ਼ੀਅਨਸ ਨੂੰ ਜ਼ਰੂਰਤ ਹੁੰਦੀ ਹੈ ਕੰਮ ਕਰਨ ਦੀ।
ਹੂੰ
ਇਹ ਮਿਥਸ ਫੈਲਾਈਆਂ ਹੋਈਆਂ, ਕਿਉਂਕਿ ਇਮੇਜ ਦਾ ਪੋਲੀਟੀਸ਼ਨ ਹਮੇਸ਼ਾ ਹਮੇਸ਼ਾ ਡਰ ਰਹਿੰਦਾ।
ਜੀ।
ਵੱਧ ਤੋਂ ਵੱਧ ਕੀ ਹੁੰਦਾ, ਡਿਸਪਿਊਟਡ ਪ੍ਰਾਪਰਟੀਜ਼ ਜਾਂ ਕੁਛ ਇੰਨੇ ਕੁ ਲੈਵਲ ਤੱਕ ਉਹ ਕਰ ਸਕਦੇ ਹੈਗੇ।
ਕਬਜ਼ੇ ਕੁਬਜ਼ੇ ਵਗੈਰਾ।
ਹਾਂ, ਕਬਜ਼ੇ ਕੁਬਜ਼ੇ ਛੋਟੇ ਮੋਟੇ ਜਿੰਨੇ ਕੁ ਉਹ ਪੋਸੀਬਿਲਿਟੀਜ਼ ਹੋਣ ਉਨੇ ਕੁ ਕਰਦੇ ਆ, ਪਰ ਇੰਨੇ ਜ਼ਿਆਦਾ ਵੀ ਨਹੀਂ ਵੀ ਕੋਈ ਵੀ ਇਲਜ਼ਾਮ ਲਾ ਦੇ ਉਹਨਾਂ 'ਤੇ ਇੰਨਾ। ਬਾਕੀ ਹੋ ਸਕਦਾ ਮੇਰੀ ਨੌਲੇਜ 'ਚ ਨਾ ਹੋਵੇ।
ਹੂੰ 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 ਤੇ ਬਈ ਕਦੀ ਐਂ ਵੀ ਹੋਇਆ, ਜਦੋਂ ਤੁਸੀਂ ਦੱਸਿਆ ਕਿ Shiv Sena ਦੇ ਨਾਲ ਵੀ ਕਦੇ ਜੁੜੇ ਸੀ?
ਹਾਂ ਹਾਂ, ਮੈਂ Shiv Sena ਦੇ ਨਾਲ ਜੁੜਿਆ ਸੀਗਾ, ਕਿਉਂਕਿ ਇੱਕ ਟਾਈਮ ਇਹੋ ਜਿਹਾ ਆ ਗਿਆ ਸੀਗਾ ਕਿ ਕਾਲਜ ਦੀ ਕੋਈ ਲੜਾਈਆਂ ਸੀਗੀਆਂ, ਆਪਣੇ ਦੋਸਤ ਸੀਗੇ, ਮੇਰੇ ਜੂਨੀਅਰ ਸੀਗੇ, ਉਹ ਕੋਈ ਲੜਾਈ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਉਹ ਕਹਿੰਦਾ ਵੀ ਮੈਂ ਮਾਰੂੰਗਾ ਇਹਨੂੰ ਬੰਦੇ ਨੂੰ, ਮੈਨੂੰ ਦੁਸ਼ਮਣੀ ਬਸ ਐਂ ਕੋਈ ਉਹੀ ਏਜ ਇਫੈਕਟਸ ਨਾ, ਉਹ ਦੁਸ਼ਮਣੀ।
ਹੂੰ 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 ਤੇ ਦੁਸ਼ਮਣੀ ਇੰਨੀ ਹੋ ਗਈ ਵੀ ਜਾਨੋਂ ਹੀ ਮਾਰੂੰਗਾ। ਹੂੰ
ਮੇਰੇ ਤੋਂ ਜੂਨੀਅਰ ਸੀਗਾ, ਉਹਦਾ ਥੋੜ੍ਹਾ ਜਿਹਾ ਘੱਟ ਦਿਮਾਗ ਸੀਗਾ ਉਸ ਕੰਮ 'ਚ, ਉਹ ਕਹਿੰਦਾ ਮੈਂ ਤਾਂ ਮਾਰੂੰਗਾ। ਉਹ ਫਿਰ ਉਹ ਕੰਮਾਂ 'ਚ ਉਲਝਦੇ ਉਲਝਦੇ ਪੁਲਿਸ ਨਾਲ ਵੀ ਦੁਸ਼ਮਣੀ, ਪੁਲਿਸ ਵੀ ਫਿਰ ਆਪਾਂ ਨੂੰ ਉਹ ਜਿਹੀ ਨਜ਼ਰ ਨਾਲ ਹੀ ਦੇਖਦੀ ਸੀ। ਬਚਣਾ ਸੀਗਾ ਕਿਸੇ ਵੀ ਤਰੀਕੇ ਨਾਲ, ਕੰਮ ਵੀ ਕਰਨਾ ਸੀਗਾ, ਬਿਜ਼ਨਸ ਵੀ ਸਟਾਰਟ ਕਰਨਾ ਸੀ। ਹੁਣ ਇਹ ਜਿਹੀ ਹਰ ਹਾਲਾਤ ਆ ਗਏ ਸੀਗੇ ਕਿ ਦੋ ਦੋ ਪਾਵਰਾਂ ਨਾਲ ਨਹੀਂ ਲੜ ਸਕਦਾ ਬੰਦਾ, ਪ੍ਰਸ਼ਾਸਨ ਵੀ ਆਪਣੇ ਅਗੇਂਸਟ ਅਤੇ ਗੈਂਗਸਟਰ ਵੀ ਆਪਣੇ ਅਗੇਂਸਟ।
ਹੂੰ
ਅਗਲਿਆਂ ਦੀ ਪਾਵਰ ਚੰਗੀ ਸੀ, ਕਿਉਂਕਿ ਮੈਂ ਜ਼ਿਆਦਾ ਚੰਡੀਗੜ੍ਹ ਰਹਿਣ ਲੱਗ ਗਿਆ ਸੀ, ਮੇਰਾ ਉੱਧਰੋਂ ਬਠਿੰਡੇ ਤੋਂ ਸਰਕਲ ਥੋੜ੍ਹਾ ਟੁੱਟ ਗਿਆ ਸੀਗਾ ਅਤੇ ਬਾਕੀ ਥੋੜ੍ਹਾ ਪੈਰ ਵੀ ਪਿੱਛੇ ਖਿੱਚਣ ਲੱਗ ਗਿਆ ਸੀ।
ਜੀ। ਹੂੰ
ਇੱਕ ਦੋ ਵਾਰ ਮੈਂ ਕੋਸ਼ਿਸ਼ ਕੀਤੀ ਸੀਗੀ ਕਿ ਚਲੋ, ਪਰ ਨੁਕਸਾਨ ਦੋਨਾਂ ਦੀ ਹੁੰਦਾ, ਆਪਦਾ ਵੀ ਨੁਕਸਾਨ ਹੁੰਦਾ ਸੀਗਾ, ਅਗਲਿਆਂ ਦਾ ਵੀ, ਅਗਲੇ ਦਾ ਵੀ ਕਰ ਦਈਏ ਤਾਂ ਵੀ ਆਪਦਾ ਨੁਕਸਾਨ, ਕੇਸ ਤਾਂ ਐਟਲੀਸਟ ਪੈਂਦਾ ਹੀ ਹੈਗਾ।
ਅਟੈਕ ਹੋਇਆ ਸੀ ਤੁਹਾਡੇ ਤੇ ਕਦੇ?
ਦੋ ਕੁ ਵਾਰ ਅਟੈਕ ਮਰਦੇ ਮਰਦੇ ਬਚਿਆ ਮੈਂ।
ਤੇ Shiv Sena ਨੂੰ ਬਾਈ ਐਂ ਵੀ ਦੇਖਿਆ ਜਾਂਦਾ ਨਾ ਵੀ Shiv Sena ਤਾਂ ਇੱਥੇ Punjab ਦੇ ਵਿੱਚ ਕਈ ਕੁਛ ਕਰਵਾਉਂਦੀ ਆ ਹਨਾ, ਇੱਕ ਪੋਲਰਾਈਜੇਸ਼ਨ ਹੁੰਦੀ ਆ, ਉੱਧਰੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ, ਇੱਧਰੋਂ Shiv Sena ਵਾਲੇ ਕੁਛ ਹੋਰ ਕਹਿੰਦੇ ਨੇ। ਤੁਸੀਂ ਤਾਂ ਜੇ ਮੈਂਬਰ ਰਹੇ ਹੋ ਤੇ ਕਿੱਦਾਂ ਦੀ ਵਰਕਿੰਗ ਸੀ ਮਤਲਬ?
ਮੈਂ ਜਿੱਥੋਂ ਤੀਕਰ ਮੈਂ ਅਬਜ਼ਰਵ ਕੀਤਾ, ਮੈਂ ਤਾਂ ਪਹਿਲਾਂ ਥੋੜ੍ਹਾ ਮੋਟਾ ਮੈਂ ਸੋਚਦਾ ਸੀਗਾ ਕਿ ਸਿਸਟਮ ਦੇ ਅਗੇਂਸਟ ਸਾਰਾ ਸਿਸਟਮ ਇਹਨਾਂ ਦਾ, ਪਰ ਜਦੋਂ ਮੈਂ Shiv Sena ਜੁਆਇਨ ਕੀਤੀ, ਮੇਰੀ ਸਪੋਰਟ ਵੀ ਕਰੀ ਉਹਨਾਂ ਨੇ, ਇਹ ਨਹੀਂ ਗੱਲ ਹੈਗੀ। ਅਤੇ ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਸੀਗਾ, ਮਾਲਵਾ ਪ੍ਰੈਜ਼ੀਡੈਂਟ ਵੀ ਰਿਹਾ ਮੈਂ। ਅਤੇ ਪਰ ਬਸ ਬੋਲਣਾ ਕੀ ਸੀਗਾ, ਆਪਾਂ ਜਿਹੜੇ ਦੇਸ਼ ਦੇ ਅਗੇਂਸਟ ਪਾਵਰਸ ਹੈਗੀਆਂ, ਜਿਵੇਂ ਐਂਟੀ ਸੋਸ਼ਲ ਬੰਦੇ ਜਿਹੜੇ ਕੋਈ ਆਪਦੇ ਟਾਸਕ ਬਣਾਈ ਹੋਈ ਜਿਨ੍ਹਾਂ ਨੇ, ਮਿਸ਼ਨਰੀਜ਼ ਜਿਵੇਂ ਹੋ ਗਏ ਨਾ, ਉਹਨਾਂ ਨੇ ਜਿਵੇਂ ਕੋਈ ਖਾਲਿਸਤਾਨ ਦੀ ਮੰਗ ਕਰਦਾ, ਉਹਨਾਂ ਦੇ ਅਗੇਂਸਟ ਬੋਲਣਾ, ਕੋਈ ਹੋਰ ਅੰਦਰ ਵਾਕਈ ਇੱਕ ਦੇਸ਼ ਭਗਤ ਦਾ ਜਜ਼ਬਾ ਤਾਂ ਜਾਗ ਹੀ ਗਿਆ ਸੀਗਾ।
ਹੂੰ ਹੂੰ
ਮੈਂ ਕਦੇ ਆਪਾਂ ਸਕੂਲ ਟਾਈਮ ਵੀ ਆਪਾਂ ਤਿਰੰਗੇ ਦੀ ਦੇਖਦੇ ਸੀ, ਆਪਾਂ ਜਦੋਂ ਟੈਂਥ ਤੀਕਰ ਜਾਂ ਉਦੋਂ ਬਾਅਦ ਵੀ ਆਪਾਂ ਕਰਦੇ ਸੀ, ਉਦੋਂ ਉਹੀ ਜਿਹੀ ਉਹ ਨਹੀਂ ਜਾਗਦੀ ਅੰਦਰੋਂ। ਪਰ ਜਦੋਂ ਮੈਂ Shiv Sena ਜੁਆਇਨ ਕਰੀ ਸੀਗੀ, ਫਿਰ ਅੰਦਰੋਂ ਵਾਕਈ ਇੱਕ ਦੇਸ਼ ਭਗਤ ਵਾਲੀ ਫੀਲਿੰਗ ਆਉਂਦੀ ਹੈਗੀ।
ਹੂੰ ਕੁਛ ਟ੍ਰੇਨ ਵੀ ਕਰਦੇ ਉਹ, ਕੁਛ ਦੱਸਿਆ ਵੀ ਜਾਂਦਾ, ਕਿਹਾ ਵੀ ਜਾਂਦਾ?
ਅਤੇ ਟ੍ਰੇਨ ਵਗੈਰਾ ਕੁਛ ਨਹੀਂ, ਉਹ ਗੱਲਾਂ ਆਪਾਂ ਜਦੋਂ ਆਪਾਂ ਧਿਆਨ ਦੇਣ ਲੱਗ ਜਾਂਦੇ, ਫਿਰ ਆਪਾਂ ਨੂੰ ਚੰਗੀਆਂ ਲੱਗਣ ਲੱਗ ਜਾਂਦੀਆਂ ਦੇਸ਼ ਬਾਰੇ, ਦੇਸ਼ ਦਾ ਜੋ ਵੀ ਚੱਲ ਰਿਹਾ ਸਿਸਟਮ, ਕਈ ਚੀਜ਼ਾਂ ਚੰਗੀਆਂ, ਜੇ ਆਪਣੇ ਦੇਸ਼ ਬਾਰੇ ਕੋਈ ਗਲਤ ਬੋਲਦਾ ਤਾਂ ਉਹ ਵੀ ਆਪਾਂ ਨੂੰ ਗਲਤ ਲੱਗਣ ਲੱਗ ਜਾਂਦਾ।
ਹੂੰ ਹੂੰ ਹੂੰ
ਕੁਛ ਇਹੋ ਜਿਹਾ ਗਲਤ ਨਹੀਂ ਆਪਣੇ ਤੋਂ ਕਰਵਾਇਆ ਜਾਂ ਉਹਨਾਂ ਦਾ ਵੀ ਕੋਈ ਇਹੋ ਜਿਹਾ ਮੋਟਿਵ ਨਹੀਂ ਹੈਗਾ, ਬਸ ਉਹ ਬੋਲਦੇ ਸਿਰਫ ਉਹੀ ਆ ਖਾਲਿਸਤਾਨ ਜਾਂ ਉਹਦੇ ਅਗੇਂਸਟ ਜੇ ਕੋਈ ਬੋਲਦਾ ਦੇਸ਼ ਦੇ ਤਾਂ ਉਹਨਾਂ ਬਾਰੇ ਹੀ ਬੋਲਦੇ ਹੈਗੇ।
ਹੂੰ ਤੇ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਪੁਲਿਸ ਵੀ ਟਾਰਗੇਟ ਕਰ ਰਹੀ ਸੀ, ਦੂਜੇ ਪਾਸੇ ਦੁਸ਼ਮਣੀ ਵੀ ਸੀ।
ਹਾਂ, ਪੁਲਿਸ ਟਾਰਗੇਟ ਕਰਦੀ ਸੀ। ਫਿਰ ਉਹ ਜਦੋਂ ਮੈਂ ਜੁਆਇਨ ਕਰਵਾਇਆ ਮੇਰੇ ਗੁਰੂ ਸੀਗੇ, ਮਤਲਬ ਜਿਨ੍ਹਾਂ ਨੇ ਜੁਆਇਨ ਕਰਵਾਇਆ ਸੀਗਾ, ਯੋਗੇਸ਼ ਬਾਤਿਸ਼ ਤੇ ਸੁਧੀਰ ਸੂਰੀ, ਉਹਨਾਂ ਦੀ ਤਾਂ ਹੁਣ ਉਹਨਾਂ ਦਾ ਡੈਥ ਹੋ ਗਈ, ਮਰਡਰ ਹੋ ਗਿਆ ਸੀ ਉਹਨਾਂ ਦਾ।
ਹੂੰ ਮਰਡਰ ਹੋਇਆ ਜਿਹੜਾ। ਹੂੰ ਹੂੰ
ਉਹਨਾਂ ਨੇ ਮੈਨੂੰ ਜੁਆਇਨ ਕਰਵਾਇਆ ਸੀਗਾ ਤੇ ਬਸ ਉਸ ਤੋਂ ਬਾਅਦ ਥੋੜ੍ਹਾ ਜਿਹਾ ਪੁਲਿਸ ਨੇ ਤਾਂ ਮੇਰੇ ਵੱਲ ਥੋੜ੍ਹਾ ਠੰਡਾ ਹੀ ਧਿਆਨ ਦੇਣਾ ਸ਼ੁਰੂ ਕਰਤਾ, ਕਿਉਂਕਿ ਆਪਾਂ ਇੱਕ ਦੇਸ਼ ਲਈ ਕੰਮ ਕਰਨ ਲੱਗ ਗਏ ਨਾ, ਸਿਸਟਮ 'ਚ ਕਰਨ ਲੱਗ ਗਏ।
ਕੋਈ ਅਫਸਰ, ਕੋਈ ਆਰਗੇਨਾਈਜੇਸ਼ਨ ਜੁੜਨ ਤੋਂ ਬਾਅਦ ਕੋਈ ਅਫਸਰਾਂ ਨਾਲ ਮਿਲਵਾਇਆ ਗਿਆ ਕੁਝ?
ਹਾਂ, ਮਿਲ ਮੇਲ ਮਿਲਾਪ ਹੁੰਦਾ ਸੀਗਾ ਜਦੋਂ ਆਪਾਂ ਕੁਛ ਐਕਟੀਵਿਟੀ ਕਰਦੇ ਸੀਗੇ, ਕਈ ਵਾਰੀ ਧਰਨਾ ਵਗੈਰਾ ਜਾਂ ਕੁਛ ਆਪਾਂ ਕਰਦੇ ਸੀਗੇ, ਤੇ ਉਹ ਉਸਨੇ ਮੈਨੂੰ ਕਾਫੀ ਰਿਲੀਫ ਦਿੱਤਾ।
ਹੂੰ
ਨਹੀਂ ਤਾਂ ਮੈਨੂੰ ਮੈਨੂੰ ਬਿਜ਼ਨਸ ਕਰਨਾ ਜਾਂ ਮੈਨੂੰ ਕੁਛ ਵੀ ਸ਼ਹਿਰ ਦੇ ਵਿੱਚ ਔਖਾ ਹੋਇਆ ਪਿਆ ਸੀ।
ਪੁਲਿਸ ਵਾਲੇ ਤੰਗ ਕਰਦੇ ਸੀ ਜਾਂ ਮਤਲਬ ਸਸਪੈਕਟ ਕਰਦੇ ਸੀ?
ਕਰਦੇ ਕਰਦੇ ਹਾਂ, ਕਰਦੇ ਕਰਦੇ ਸੀਗੇ।
ਹੂੰ
ਕਈ ਵਾਰੀ ਮਤਲਬ ਇਹ ਹੁੰਦਾ ਅਗਲੇ ਨੂੰ ਕਿ ਯਾਰ ਇਹ ਐਡੀ ਛੇਤੀ ਕਿਵੇਂ ਇਸ ਕੰਮਾਂ ਚੋਂ ਨਿਕਲ ਗਿਆ, ਭਾਵੇਂ ਬੰਦਾ ਨਿਕਲਣਾ ਵੀ ਚਾਹੁੰਦਾ ਹੋਵੇ, ਉਹ ਦੂਜੇ ਯਕੀਨ ਨਹੀਂ ਕਰਦੇ।
ਹੂੰ ਜੀ।
ਉਹ ਅਟੈਕ ਇੱਕ ਵਾਰ ਬਸ ਐਂ ਸੀਗਾ, ਮੈਂ ਜਿਵੇਂ ਖਾਲਿਸਤਾਨ ਦੇ ਅਗੇਂਸਟ ਬੋਲਦਾ ਸੀਗਾ ਤੇ ਦੋ ਹਜ਼ਾਰ
ਹੂੰ ਕਿ ਜਿਹੜੇ ਜਿਹੜੇ ਮੰਗ ਕਰ ਰਹੇ ਨੇ ਖਾਲਿਸਤਾਨ ਦੀ, ਉਹਨਾਂ ਦੇ ਖਿਲਾਫ।
ਹਾਂ ਕੁਛ ਵੀ ਜਿਵੇਂ ਕਈ ਵਾਰੀ ਉਹ ਬੋਲਦੇ ਸੀਗੇ, ਮੈਂ ਅਗੇਂਸਟ ਉਹਨਾਂ ਦੇ ਕੋਈ ਰਿਪਲਾਈ ਦੇ ਦਿੰਦਾ ਸੀਗਾ, ਉਹ ਮੈਂ ਟਾਰਗੇਟ ਹੋ ਗਿਆ ਇੱਕ ਵਾਰ।
ਹੂੰ
ਮੈਨੂੰ ਕਾਲਸ ਵਗੈਰਾ ਆਉਂਦੀਆਂ ਸੀਗੀਆਂ ਗਾਂਹ, ਮੈਂ ਵੀ ਥੋੜ੍ਹਾ ਗਰਮ ਧੜੇ ਦਾ, ਕਿਉਂਕਿ ਮੈਂ ਮਾੜਾ ਮੋਟਾ ਲੜਾਈਆਂ ਝਗੜਿਆਂ 'ਚ ਰਿਹਾ ਸੀਗਾ, ਤੇ ਮੈਨੂੰ ਫੋਨ ਫੋਨ ਆਇਆ, ਮੈਂ ਅੱਗੋਂ ਗਲਤ ਬੋਲਤਾ ਉਹਨਾਂ ਨੂੰ।
ਜੀ।
ਮੈਨੂੰ ਸਿਕਿਉਰਿਟੀ ਕਹਿੰਦੇ ਸੀਗੇ, ਮੈਂ ਸਿਕਿਉਰਿਟੀ ਮੈਂ ਕਿਹਾ ਨਹੀਂ, ਸਿਕਿਉਰਿਟੀ ਮੈਨੂੰ ਨਹੀਂ ਚਾਹੀਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਸੀਗਾ ਕਿ ਕੋਈ
ਹੂੰ ਕੌਣ ਕਹਿੰਦਾ ਸੀ ਸਿਕਿਉਰਿਟੀ ਵਾਸਤੇ?
ਸਿਕਿਉਰਿਟੀ। ਮੈਨੂੰ ਪੁਲਿਸ ਦੀ ਵੀ ਆਉਂਦੀ ਸੀ, ਕਾਲਸ ਆਉਂਦੀਆਂ ਸੀਗੀਆਂ, ਮਤਲਬ ਹਾਂ ਸਿਕਿਉਰਿਟੀ ਰੱਖ ਲਓ ਵੀ ਤੁਹਾਨੂੰ ਹੋ ਸਕਦਾ ਖਤਰਾ ਹੋਵੇ, ਕਿਉਂਕਿ ਤੁਸੀਂ ਇੱਕ ਇਹੋ ਜਿਹੀ ਐਕਟੀਵਿਟੀ 'ਚ ਹੈਗੇ ਜਿਹਦੇ 'ਚ ਤੁਸੀਂ ਈਜ਼ੀਲੀ ਟਾਰਗੇਟ ਹੋ ਜਾਓਗੇ।
ਹੂੰ ਕਿ ਤੁਸੀਂ ਲੈ ਲਓ ਸਿਕਿਉਰਿਟੀ।
ਤੇ ਇੱਕ ਵਾਰ ਬਸ ਆਪਾਂ ਦੋ ਹਜ਼ਾਰ ਇੱਕੀ ਦੀ ਗੱਲ ਹੈਗੀ, ਮੈਂ ਚੰਡੀਗੜ੍ਹ ਆਉਣਾ ਸੀਗਾ ਤੇ ਪਤਾ ਨਹੀਂ ਕਿੰਨੇ ਟਾਈਮ ਤੋਂ ਰੈਕੀ ਕਰ ਰਹੇ ਸੀ ਮੇਰੀ।
ਹੂੰ
ਮੇਰਾ ਹੋਟਲ ਸੀਗਾ ਬਠਿੰਡੇ, ਤੇ ਉਹ ਮੈਂ ਸਵੇਰੇ ਨਿਕਲਣਾ ਸੀਗਾ।
ਜੀ।
ਉਹ ਬਾਈ ਚਾਂਸ ਕੋਵਿਡ ਕਰਕੇ ਮਾਸਕ ਲੱਗਿਆ ਹੁੰਦਾ ਉਸ ਦਿਨ, ਮੈਂ ਡਰੈਸ ਅਪ ਵੀ ਜਿਵੇਂ ਥੋੜ੍ਹਾ ਜਿਹਾ ਮੈਂ ਕੈਜੂਅਲ 'ਚ ਰਹਿੰਦਾ, ਉਸ ਦਿਨ ਮੈਂ ਕੱਪੜੇ ਥੋੜ੍ਹੇ ਡਿਫਰੈਂਟ ਪਾਏ ਸੀਗੇ। ਨਾਲ ਮੇਰੇ ਕੋਈ ਫਰੈਂਡ ਸੀ ਮੇਰੀ, ਤੇ ਗੱਡੀਆਂ ਦੋ ਖੜ੍ਹੀਆਂ ਸੀਗੀਆਂ।
ਹੂੰ
ਮੋਸਟਲੀ ਮੇਰੇ ਕੋਲ ਬੀ ਐਮ ਡਬਲਿਊ ਹੁੰਦੀ ਸੀਗੀ, ਤੇ ਉਹ ਕਦੇ ਕਦੇ ਮੈਂ ਟੈਂਪਰੇਰੀ ਇੱਕ ਮੇਰੇ ਕੋਲ ਹੋਰ ਛੋਟੀ ਕਾਰ ਸੀਗੀ, ਉਹ ਮੈਂ ਵੈਸੇ ਕਦੇ ਚਲਾਉਂਦਾ ਸੀਗਾ। ਤੇ ਉਹ ਮੈਂ ਜਦੋਂ ਨਿਕਲਿਆ ਤੇ ਥੋੜ੍ਹਾ ਜਿਹਾ ਕਿਵੇਂ ਕਹਿ ਦਿੰਦੇ ਆ ਨਾ ਵੀ ਜਦੋਂ ਬੰਦਾ ਹੰਢਿਆ ਹੋਵੇ ਤਾਂ ਉਹਨੂੰ ਪਤਾ ਲੱਗ ਜਾਂਦਾ ਚੀਜ਼ਾਂ ਦਾ। ਮੈਂ ਜਦੋਂ ਮੇਨ ਰੋਡ 'ਤੇ ਚੜ੍ਹਿਆ, ਇੱਕ ਬਾਈਕ 'ਤੇ ਨਾ ਦੋ ਮੁੰਡੇ ਸੀਗੇ, ਤੇ ਆਪਾਂ ਨੂੰ ਅੱਖਾਂ ਤੋਂ ਪਤਾ ਲੱਗ ਜਾਂਦਾ ਕਿੰਨਾ ਕੁ ਅਗਰੈਸਿਵ ਇਹਦੇ ਅੰਦਰ।
ਹੂੰ ਹੂੰ
ਉਹ ਮੇਰੇ ਨਹੀਂ ਐਂ ਦੇਖਿਆ, ਪਹਿਚਾਣ ਕਰੀ ਪਹਿਲਾਂ ਉਹਨਾਂ ਨੇ, ਸ਼ਾਇਦ ਮੈਂ ਕਰਟ ਕਰਟਨ ਵੀ ਲੱਗੇ ਸੀ, ਮੇਰੇ ਨਾਲ ਕਦੇ ਕੋਈ ਹੁੰਦਾ ਨਹੀਂ ਸੀ, ਮੈਂ ਇਕੱਲਾ ਘੁੰਮਦਾ ਸੀਗਾ, ਤੇ ਮਾਸਕ ਲੱਗਿਆ ਹੋਇਆ ਸੀ।
ਹੂੰ ਵੀ ਬੰਦਾ ਉਹੀ ਆ। ਹੂੰ
ਤੇ ਉਹ ਬਈ ਦੇਖਿਆ ਪਹਿਲਾਂ ਉਹਨਾਂ ਨੇ, ਸ਼ਾਇਦ ਉਹਨਾਂ ਨੂੰ ਪਹਿਚਾਣ ਨਹੀਂ ਆਈ। ਅੱਗੇ ਜਾ ਕੇ ਫੇਰ ਵਾਪਸ ਦੇਖਿਆ ਉਹਨਾਂ ਨੇ, ਮੈਂ ਸਮਝ ਗਿਆ। ਮੈਂ ਕਿਹਾ ਯਾਰ, ਮੈਨੂੰ ਪਹਿਲਾਂ ਲੱਗਿਆ, ਮੈਂ ਕਿਹਾ ਕੋਈ ਕੱਟ ਕੁੱਟ ਵੱਜ ਗਿਆ ਹੋਣਾ ਤਾਂ ਮੇਰੇ ਤੇ ਗੁੱਸੇ ਨਾਲ ਦੇਖਦੇ ਆ ਸ਼ਾਇਦ।
ਹੂੰ
ਪਰ ਜਦੋਂ ਅੱਗੇ ਜਾ ਕੇ ਦੇਖਿਆ ਉਹਨਾਂ ਨੇ ਥੋੜ੍ਹਾ ਅੱਗੇ ਕੱਢ ਕੇ ਬਾਈਕ ਪਿੱਛੇ ਦੇਖਿਆ, ਤੇ ਮੈਨੂੰ ਥੋੜ੍ਹਾ ਸ਼ੱਕ ਪੈ ਗਿਆ, ਪੂਰੇ ਮਤਲਬ ਅੱਸੀ ਪਰਸੈਂਟ ਸ਼ੱਕ ਪੈ ਗਿਆ ਵੀ ਕੋਈ ਗੜਬੜ ਆ ਗਈ। ਦੇਖਦੇ ਮੈਂ ਕਿਹਾ ਚਲੋ ਕੋਈ ਨਾ, ਗੱਡੀ 'ਚ ਹੈਗੇ ਹੈਗੇ।
ਉਹ ਮੈਂ ਇੱਕ ਸ਼ਾਪ ਹੈਗੀ ਉੱਥੇ ਉਡਾਂਗ ਥੀਏਟਰ ਆਪਣੇ, ਉਹ ਉੱਥੇ ਮੈਂ ਹਮੇਸ਼ਾ ਰੁਕਦਾ ਜਾ ਕੇ, ਮੇਰੇ ਦੋਸਤ ਦੀ ਸ਼ਾਪ ਆ।
ਹੂੰ
ਉਹ ਮੈਂ ਚਾਹੇ ਪੰਜ ਮਿੰਟ ਲਈ ਨਿਕਲਾਂ ਬਠਿੰਡੇ ਜਾਂ ਘਰੇ ਜਾਵਾਂ ਜਾਂ ਕਿਤੇ ਵੀ ਜਾਵਾਂ, ਉੱਥੇ ਮੈਂ ਰੁਕ ਕੇ ਜਾਣਾ। ਉਹ ਬੰਦਿਆਂ ਨੂੰ ਇੰਨਾ ਕੁ ਵੀ ਪਤਾ ਸੀ ਇੱਥੇ ਆ ਕੇ ਰੁਕੋ, ਉੱਥੇ ਬਾਈਕ ਖੜਾ ਕਰ ਲਿਆ। ਮੈਂ ਸਮਝ ਗਿਆ, ਮੈਂ ਗੱਡੀ ਨਹੀਂ ਰੋਕਣੀ।
ਹੂੰ
ਇੰਨੇ ਕੁ ਟਾਈਮ 'ਚ ਮੈਨੂੰ ਇੰਨਾ ਸੋਚਣ ਦਾ ਟਾਈਮ ਮਿਲ ਗਿਆ।
ਹੂੰ
ਮੈਂ ਉਹਨਾਂ ਤੋਂ ਨਾ ਸੌ ਮੀਟਰ ਦੀ, ਉਹਨੇ ਹੱਥ ਦੇ ਦਿੱਤਾ ਮੈਨੂੰ ਸੌ ਮੀਟਰ ਤੋਂ ਪਹਿਲੇ,
ਹੂੰ ਕਿ ਜਿਵੇਂ ਬੰਦਾ ਕੁਝ ਪੁੱਛਣਾ ਹੋਵੇ ਵੀ ਰਾਹ ਪੁੱਛਣਾ ਹੋਵੇ।
ਜਿਵੇਂ ਇਨੋਸੈਂਟ ਬਣ ਕੇ ਪੁੱਛਣਾ ਹੋਵੇ ਨਾ ਉਹਨਾਂ ਨੇ ਵੀ ਇਹ ਰੁਕ ਜੂਗਾ ਆਰਾਮ ਨਾਲ, ਤੇ ਉਹ ਮੈਂ ਕੱਟ ਮਾਰ ਕੇ ਗੱਡੀ ਭਜਾ ਲਈ।
ਹਾਂ ਹਾਂ।
ਉਹ ਪਿੱਛੇ ਜਿਹੜੀ ਮੇਰੀ ਫਰੈਂਡ ਸੀ ਮੇਰੀ, ਉਹ ਚੰਡੀਗੜ੍ਹ ਦੀ ਸੀ, ਉਹਨੂੰ ਮੈਂ ਇੱਥੇ ਛੱਡਣ ਆਉਣਾ ਸੀਗਾ।
ਹੂੰ
ਉਹ ਜਦੋਂ ਉਹਨੇ ਪਿੱਛੇ ਦੇਖਿਆ, ਉਹ ਉਹ ਵਿਚਾਰੀ ਹਿੰਦੀ ਬੋਲਦੀ, ਕਹਿੰਦੀ ਬਲੈਕ ਕਲਰ ਦਾ ਪਿਸਟਲ ਡਾਲਾ ਉਸਨੇ ਇਤਨਾ ਬੜਾ। ਉਹ ਵੀ ਡਰ ਗਈ ਬਈ, ਡਰ ਤਾਂ ਹਰ ਕਿਸੇ ਨੂੰ ਲੱਗਦਾ, ਮੌਤ ਸਾਹਮਣੇ ਸੀ।
ਹੂੰ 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 ਬਿਲਕੁਲ ਜੀ ਜੀ।
ਮੈਂ ਬਈ ਗੱਡੀ ਚੰਡੀਗੜ੍ਹ ਆ ਗਿਆ। ਮੈਂ ਇੱਥੇ ਮੇਰੇ ਕਜ਼ਨ ਨੇ ਕੈਫੇ ਖੋਲ੍ਹਿਆ ਸੀਗਾ ਤੇ ਉਹਦੀ ਓਪਨਿੰਗ ਸੀ, ਪਲੱਸ ਉਹਦਾ ਬਰਥਡੇ ਸੀਗਾ।
ਹੂੰ
ਮੈਨੂੰ ਕੀ ਚੰਗਾ ਲੱਗਣਾਗਾ। ਪਿੱਛੇ ਮੈਂ ਮੈਂ ਆਪਦੇ ਫਰੈਂਡ ਨੂੰ ਜਿਹਦੀ ਸ਼ਾਪ 'ਤੇ ਰੁਕਣਾ ਸੀ, ਮੈਂ ਉਹਨੂੰ ਕਿਹਾ ਸੀ ਸੀ ਟੀ ਵੀ ਚੈੱਕ ਕਰ ਯਾਰ ਕਿ ਬੰਦੇ ਬੰਦੇ ਕੌਣ ਸੀ।
ਹੂੰ ਵੀ ਕੌਣ ਸੀ ਬੰਦੇ ਜਾਂ ਬਾਈਕ ਦਾ ਨੰਬਰ ਜਾਂ ਕੁਝ।
ਉਹ ਉਹ ਸੀ ਸੀ ਟੀ ਵੀ ਤੁਹਾਨੂੰ ਪਤਾ ਹੀ ਆ, ਕਈ ਚੱਲਦੇ ਨੇ ਕਈ ਨਹੀਂ ਚੱਲਦੇ। ਪੂਰਾ ਅਮਰੀਕ ਸਿੰਘ ਰੋਡ ਕਰ ਲਿਆ ਸੀ। ਬਾਕੀ ਜਿਹੜਾ ਆਇਆ ਹੋਊਗਾ ਉਹ ਕਿਹੜਾ ਇੱਕ ਨੰਬਰ ਦਾ ਬਾਈਕ ਹੋਊਗਾ, ਹੈ ਨਾ, ਬੁਲਟ ਬਾਈਕ ਸੀ, ਦੋ ਬੰਦੇ ਸੀਗੇ।
ਹੂੰ
ਤੇ ਉਹ ਬਈ ਫਿਰ ਗੱਲ ਉੱਥੇ ਫੈਲੀ ਜਦੋਂ, ਉਹ ਮੈਨੂੰ ਕਹਿੰਦੇ ਤੂੰ ਬਠਿੰਡੇ ਆ ਜਾ। ਮੈਂ ਕਿਹਾ ਬਈ ਆਪਾਂ ਨਹੀਂ ਬਠਿੰਡੇ ਆਉਂਦੇ ਹੁਣ ਇੱਕ ਵਾਰੀ ਤਾਂ ਫਿਲਹਾਲ।
ਹੂੰ ਹੂੰ
ਮੈਨੂੰ ਤੇ ਮੈਨੂੰ ਪਤਾ ਹੈਗਾ ਦੁਨੀਆ ਨੇ ਕੀ ਕਹਿਣਾ ਗਾ, ਇਹ ਗੱਲ ਫੈਲਾਈ ਆ, ਲੋਕਾਂ ਨੇ ਇਹ ਵੀ ਫੈਲਾ ਦੇਣਾ ਵੀ ਇਹ ਤਾਂ ਸਿਕਿਉਰਿਟੀ ਲੈਣ ਲਈ ਰੌਲਾ ਪਾ ਰਿਹਾ ਹੈਗਾ।
ਇਹ ਕਿਹਾ ਜਾਂਦਾ ਆਮ ਤੌਰ ਤੇ, ਤੁਸੀਂ ਜੁੜੇ ਵੀ Shiv Sena ਨਾਲ ਹੋਈ ਸੀ ਵੀ ਇਹ ਤਾਂ ਜਾਣ ਕੇ ਕਰਦੇ ਸਿਕਿਉਰਿਟੀਆਂ ਨੇ।
ਇਹ ਬੰਦੇ ਹਾਂ ਬੰਦੇ ਦੇ ਗੋਲੀ ਵੱਜੇ, ਬੰਦਾ ਬਾਅਦ ਚ ਸਿਕਿਉਰਿਟੀ ਲਊਗਾ ਕਿ ਪਹਿਲਾਂ ਲਊਗਾ ਉਸ ਤੋਂ?
ਹੂੰ
ਮੈਂ ਵੀ ਫਿਰ ਉੱਥੇ ਪੁਲਿਸ ਨੂੰ ਆਪਣੇ ਨਾ ਥੋੜੇ ਮੇਰੇ ਜਾਣਕਾਰ ਵੈਸੇ ਪਰਸਨਲੀ ਵੀ ਸੀ, ਵਿਦਆਊਟ Shiv Sena ਤੋਂ ਕੋਈ ਸੀ ਆਈ ਸਟਾਫ ਵਨ ਟੂ ਤੇ ਟੂ ਸੀਗਾ ਕੋਈ ਉੱਥੇ, ਮੇਰੇ ਦੋਸਤ ਸੀਗੇ, ਉਹਨਾਂ ਨੂੰ ਵੀ ਪਤਾ ਲੱਗ ਗਈ ਗੱਲ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਸੀਰੀਅਸ ਮੈਟਰ ਆ।
ਹੂੰ
ਫਿਰ ਇੱਥੇ ਮੇਰੇ ਸਕੁਆਡ ਆਈ ਸੀਗੀ ਇੱਕ, ਦੋ ਗੱਡੀਆਂ ਆਈਆਂ ਸੀ ਉਹਨਾਂ ਦੀਆਂ, ਕੋਈ ਦਸ ਪੰਦਰਾਂ ਬੰਦੇ ਆਏ ਸੀ। ਫਿਰ ਮੈਨੂੰ ਵਿਦ ਵੈਪਨਸ ਮੈਨੂੰ ਸੇਫਲੀ ਲੈ ਕੇ ਗਏ ਬਠਿੰਡੇ। ਫਿਰ ਉੱਥੇ ਅਸੀਂ ਥੋੜ੍ਹਾ ਘੁੰਮੇ ਫਿਰੇ ਤੇ ਫਿਰ ਉਹ ਬੰਦੇ ਬਾਅਦ 'ਚ ਉਹਨਾਂ ਦਾ ਇਨਕਾਊਂਟਰ ਹੋ ਗਿਆ ਸੀਗਾ।
ਹੂੰ
ਉਹਨਾਂ ਨੇ ਕੋਈ ਕਿਸੇ ਉਹਨਾਂ ਦੀ ਵੀਡੀਓ Viral ਹੋਈ ਸੀਗੀ, ਉਹ ਬੰਦੇ ਮਤਲਬ ਮਰ ਗਏ ਸੀਗੇ ਬਾਅਦ 'ਚੋਂ ਕਿਸੇ ਹੋਰ ਕੋਈ, ਮਤਲਬ ਉਹਨਾਂ ਦਾ ਕੰਮ ਹੀ ਇਹ ਹੋਇਆ ਪਿਆ ਸੀਗਾ, ਕਿਸੇ ਸੁਨਿਆਰੇ ਨੂੰ ਮਾਰਿਆ ਸੀ ਉਹਨਾਂ ਨੇ।
ਜੀ। ਹੂੰ ਹੂੰ ਹੂੰ
ਉਹ ਐਂ ਇਨੋਸੈਂਟ ਬਣ ਕੇ ਜਾਂਦੇ ਸੀ, ਸ਼ਾਪ ਵਾਲੇ ਨੂੰ ਵੀ ਕਹਿੰਦੇ ਸੀ ਉਹ ਮਾੜਾ ਦਿਖਾਈ, ਉਹ ਵਿਚਾਰੇ ਨੂੰ ਕਿਸੇ ਨੂੰ ਕੀ ਪਤਾ ਹੁੰਦਾ ਕੀ ਮਸਲਾ ਗਾ।
ਜੀ। ਹੂੰ
ਉਹ ਦਿਖਾਉਣ ਲੱਗੇ ਜਦੋਂ ਪਿੱਛੇ ਦੋਨੇ ਹੱਥਾਂ ਨਾਲ ਪਿਸਟਲ ਆ ਉਹ ਆਈ ਹੈਗੀ, ਉਹ ਦੋਨੇ ਹੱਥਾਂ ਨਾਲ ਪਿਸਟਲ ਚਲਾਇਆ ਉਹ ਬੰਦੇ ਨੇ, ਉਹੀ ਬੰਦੇ ਆਏ ਸੀਗੇ।
ਹੂੰ ਜੀ। ਵੈਰੀਫਿਕੇਸ਼ਨ ਹੋ ਗਈ ਸੀ, ਤੁਹਾਨੂੰ ਦੱਸਿਆ ਗਿਆ ਹੋਊਗਾ ਵੀ ਸ਼ਾਇਦ ਇਹ।
ਮੈਂ ਫੋਟੋਜ਼ ਵੇਖੀਆਂ ਜਦੋਂ ਮੈਨੂੰ ਫਿਰ ਉਹ ਪੁਲਿਸ ਨੇ ਅੰਦਰ ਖਾਤੇ, ਮੈਂ ਕਿਸੇ ਕੋਲ ਗੱਲ ਨਹੀਂ ਕਰੀ ਸੀ ਪਰ ਇਹ ਵਾਲੀ ਹਜੇ ਤੀਕਰ, ਤੇ ਉਹ ਜਦੋਂ ਦੇਖੀਆਂ ਫੋਟੋਜ਼ ਮੈਂ ਕਿਹਾ ਹਾਂ ਯਾਰ ਇਹੀ ਸੀਗੇ ਬੰਦੇ।
ਹੂੰ ਹੂੰ ਮੰਨ ਲਓ ਵੀ ਜਿਵੇਂ ਇਸ ਵਾਰ ਤਾਂ ਫਾਇਰ ਨਹੀਂ ਹੋਇਆ ਸੀ, ਕਦੀ ਐਂ ਵੀ ਹੋਇਆ ਵੀ ਕਿਸੇ ਨੇ ਚਲੋ ਜੇ ਗੋਲੀ ਨਹੀਂ ਤਾਂ ਜਾਂ ਕਿਸੇ ਹੋਰ ਚੀਜ਼ ਨਾਲ?
ਨਹੀਂ ਨਹੀਂ, ਫਾਇਰਿੰਗ ਨਹੀਂ, ਫਾਇਰਿੰਗ ਫੂਰਿੰਗ ਵਾਲਾ ਨਹੀਂ ਮੇਰੇ ਨਾਲ ਹੋਇਆ ਸੀਨ ਕੋਈ। ਵੈਸੇ ਲੜਾਈਆਂ ਲੜਾਈਆਂ ਹੋਈਆਂ ਕਈ ਵਾਰੀ, ਮਤਲਬ ਹੱਥਾਂ ਨਾਲ ਆ ਮੇਰੇ ਤੇ ਏਮ ਕਰਕੇ ਮਾਰਨ ਦੀ ਦੋ ਵਾਰ ਮੈਨੂੰ, ਮਤਲਬ ਮੈਂ ਮਾਰ ਕੇ ਸਿੱਟ ਗਏ ਸੀਗੇ, ਮਤਲਬ ਗਨ ਪੁਆਇੰਟ ਤੇ ਫਰੀਜ਼ ਕਰਕੇ ਆਪਾਂ ਨੂੰ, ਤੇ ਬਸ ਹਥਿਆਰਾਂ ਨਾਲ ਅਟੈਕ ਹਥਿਆਰਾਂ ਨਾਲ ਕੀਤੇ।
ਹੂੰ। ਕਾਲਜ ਦੀਆਂ ਲੜਾਈਆਂ ਸੀ ਉਦੋਂ ਜਾਂ? ਹੂੰ।
ਪਰ ਵੀ ਜਿਵੇਂ ਕਹਿੰਦੇ ਨਾ ਵੀ ਐਂ ਰੋਕ ਕੇ ਗੋਲੀ ਨਹੀਂ ਮਾਰਨੀ ਸੀ ਉਹਨਾਂ ਨੇ, ਬਸ ਮੈਨੂੰ ਵੈਸੇ ਅਪਾਹਿਜ ਕਰਨਾ ਸੀ ਜਾਂ ਕੀ ਕਰਨਾ ਸੀ। ਉਹ ਬਾਏ ਚਾਂਸ ਕਿਤੇ ਲਾਈਟ ਚਲੀ ਗਈ ਕਿਸੇ ਆਫਿਸ 'ਚ ਤੇ ਤਾਂ ਬਚਤ ਰਹਿ ਗਈ ਬਸ ਮੇਰੀ।
ਕੀ ਮਸਲਾ ਕੀ ਸੀ? ਕੋਈ ਨਿੱਜੀ ਲੜਾਈ ਸੀ ਉਦੋਂ?
ਮਤਲਬ ਨਹੀਂ ਨਹੀਂ, ਉਹ ਤਾਂ ਵੈਸੇ ਹੀ ਛੋਟੇ ਹੁੰਦੇ ਕਾਲਜ ਟਾਈਮ ਦੀ ਲੜਾਈ ਸੀਗੀ।
ਹੂੰ ਹੂੰ ਹੂੰ।
ਹਾਂ।
ਤੇ ਬਾਈ ਜਦੋਂ ਹੁਣ ਜਦੋਂ ਤੁਸੀਂ ਇਹਨੂੰ ਜਿਵੇਂ ਤੁਸੀਂ ਕਿਹਾ ਕਿ ਇੱਕ ਪਾਸਟ ਹੈ ਇਹ, ਤਾਂ ਜਿਹੜੇ ਹੋਰ ਹੋਣਗੇ ਜਿਹੜੇ ਆਉਂਦੇ ਆ ਇੱਥੇ ਪਲੱਸ ਵਨ ਟੂ ਵਾਲੇ ਜਾਂ ਬੈਚਲਰਸ ਵਾਲੇ,
ਹੂੰ। ਅੱਜ ਕੱਲ੍ਹ ਤਾਂ ਐਵੇਂ ਆ, ਸਾ ਆਪਣੇ ਟਾਈਮ, ਸਾਡੇ ਟਾਈਮ ਤਾਂ ਗਾਣੇ ਥੋੜ੍ਹੇ ਜਿਹੇ ਹਜੇ ਐਡੇ ਨਹੀਂ ਆਉਂਦੇ ਸੀ, ਉੱਥੇ ਤਾਂ Babbu Maan ਦੇ ਆ ਗਏ। ਹੁਣ ਇਹ ਜ਼ਿਆਦਾ ਗਾਣਿਆਂ ਕਰਕੇ ਹੀ ਹੋ ਰਿਹਾ ਸੀਨ।
ਹੂੰ,
ਬਾਕੀ ਕੰਪੀਟੀਸ਼ਨ ਲਾਈਫ ਦਾ ਇਹੋ ਜਿਹਾ ਹੋਇਆ ਪਿਆ, ਦੇਖੋ ਪੜ੍ਹਦੇ ਆਪਣੇ Punjabi ਮੁੰਡੇ ਘੱਟ ਪੜ੍ਹ ਨਹੀਂ ਸਕਦੇ। ਇਹ ਕੁਛ ਬੰਦੇ ਤਾਂ ਕੁਛ ਬਣ ਜਾਂਦੇ ਆ, ਕੁਛ ਜਿਹੜੇ ਪਿੱਛੇ ਰਹਿ ਜਾਂਦੇ ਆ, ਉਹ ਹਰੇਕ ਕੋਈ ਐ ਤਾਂ ਹੈ ਨਹੀਂ, ਜੌਬ ਆਪਰਚੁਨਿਟੀ ਹੈ ਨਹੀਂ ਕਿਸੇ ਕੋਲੇ।
ਬਹੁਤਾ ਕੰਗਾਲੀ। ਹੂੰ
ਕਿਸੇ ਨੂੰ ਦੇਖਦਾ ਅਗਲਾ ਉਹ ਫਿਰਦਾ ਵਧੀਆ ਲਾਈਫ ਸਟਾਈਲ ਜਿਉਂਦਾ, ਇੱਕ ਫਿਰਦਾ ਥੱਲੇ, ਉਹਦੇ ਕੋਲ ਆਪਸ਼ਨ ਦੋ ਕੁ ਹੀ ਬਚ ਜਾਂਦੇ ਆ, ਸੈੱਟ ਹੋ ਗਿਆ ਉਹਦਾ ਨਸ਼ੇ ਨੁਸ਼ੇ ਕਰਕੇ ਦੁਨੀਆ ਦੇਖਣੀ ਬੰਦ ਕਰ ਦਿੰਦਾ ਜਾਂ ਫਿਰ ਹਥਿਆਰ ਚੱਕ ਲੈਂਦਾ।
ਹੂੰ
ਚੰਗੀ ਜੌਬਸ ਹੋਵੇ ਹੋਣ ਲੋਕਾਂ ਕੋਲੇ, ਆਪਦਾ ਸਿਸਟਮ ਹੋਵੇ, ਆਫਿਸ 'ਚ ਜਾਣਾ ਹੋਵੇ, ਦਸ ਬੰਦਿਆਂ ਨੂੰ ਰਿਪਰੈਜ਼ੈਂਟ ਕਰਨਾ ਹੋਵੇ ਆਪਦੇ ਆਪ ਨੂੰ, ਤਾਂ ਆਹ ਚੀਜ਼ਾਂ 'ਚ ਨਹੀਂ ਪੈਂਦਾ ਬੰਦਾ।
ਜੀ, ਮਤਲਬ ਜੌਬ ਨਾ ਹੋਵੇ ਤਾਂ ਕੋਈ ਆਪਣਾ ਕੰਮ ਕਰੇ, ਕਿਤੇ ਨਾ ਕਿਤੇ ਇੱਕ ਕੋਸ਼ਿਸ਼ ਦੀ ਕਮੀ ਆ ਸ਼ਾਇਦ।
ਆਪਣਾ ਕੰਮ ਕਰੋ, ਹਾਂ, ਸਟਾਰਟਅਪ ਦੇਖੋ ਹਮੇਸ਼ਾ ਜੇ ਬੰਦਾ ਛੋਟੇ ਤੋਂ ਵੀ ਕਰ ਲੂਗਾ ਨਾ, ਇੱਕ ਨਾ ਇੱਕ ਦਿਨ ਤਰੱਕੀ ਮਿਲ ਹੀ ਜਾਣੀ। ਇੱਕ ਹੀ ਕੰਮ ਕਰਦਾ ਰਹੇ ਬੰਦਾ, ਨੀਅਤ ਸਹੀ ਹੈਗੀ ਤਾਂ।
ਜੀ ਜੀ।
ਮੈਂ ਵੀ ਤਾਂ ਜੌਬ ਕਰੀ ਸੀ, ਮੈਂ ਹੁਣ ਹੋਟਲ ਬਿਜ਼ਨਸ ਕਰਦਾ ਗਾ ਆਪਦੇ।
ਹੂੰ ਹੂੰ
ਮੇਰੇ ਕੀ ਕਹਿੰਦੇ ਹੈਗੇ, ਮੈਂ ਦੋ ਹਜ਼ਾਰ ਚੌਦਾਂ 'ਚ ਦੋ ਤਿੰਨ ਹਜ਼ਾਰ ਦੀ ਜੌਬ ਤੋਂ ਸਟਾਰਟ, ਜੌਬ ਨਹੀਂ ਮਤਲਬ ਜੋ ਵੀ ਕਹਿ ਸਕਦੇ ਟ੍ਰੇਨਿੰਗ ਵਗੈਰਾ, ਤਿੰਨ ਕੁ ਹਜ਼ਾਰ ਰੁਪਏ ਮਿਲਦਾ ਸੀ ਮੈਨੂੰ। ਪਰ ਮੈਨੂੰ ਐਂ ਲੱਗਿਆ ਵੀ ਇੰਨੇ ਸੌਖੇ ਹੁੰਦੇ ਪੈਸੇ ਕਮਾਉਣੇ, ਕੰਮ ਕਰੋ ਆਪਦਾ, ਸਿੱਧੀ ਰੋਟੀ ਖਾਓ ਆਪਦੀ।
ਹੂੰ। ਸਟਾਰਟ ਤਾਂ ਕਰੋ।
ਕਾਹਨੂੰ ਸਟਾਰਟ ਕਰਿਆ, ਮੈਨੂੰ ਇੱਕ ਦੋ ਸਾਲ ਵੀ ਨਹੀਂ ਲੱਗੇ ਕਦੋਂ ਮੈਂ ਪੈਸੇ ਵਾਧੂ ਕਮਾਉਣ ਲੱਗ ਗਿਆ ਸੀ।
ਹਾਂ ਹਾਂ। ਹੂੰ, ਬਿਲਕੁਲ।
ਹਾਂ,
ਤੇ ਬਈ ਜਿਹੜੇ ਦੇਖ ਰਹੇ ਨੇ ਦਰਸ਼ਕ, ਉਹਨਾਂ ਨੂੰ ਕੁਝ ਕਹਿਣਾ ਚਾਹੂੰ, ਖਾਸ ਤੌਰ ਤੇ ਨੌਜਵਾਨ ਜਿਹੜੇ ਨਵੇਂ ਨਵੇਂ ਆਉਂਦੇ ਆ ਪੜ੍ਹਨ,
ਨੌਜਵਾਨਾਂ ਲਈ ਇਹੀ ਆ ਵੀ ਜੈਸੀ ਸੰਗਤ ਵੈਸੀ ਰੰਗਤ, ਜਿਵੇਂ ਜੇ ਲੋਕਾਂ ਨੂੰ ਇੰਨਾ ਸੌਖਾ ਵੀ ਨਹੀਂ ਹੁੰਦਾ।
ਕਿਉਂਕਿ ਐਂ ਬਹੁਤ ਕਹਿ ਦਿੱਤਾ ਜਾਂਦਾ ਨਾ ਉਹਨੂੰ, ਨਹੀਂ ਯਾਰ ਉਹ ਕਰਦਾ ਮੇਰੇ ਕਿਹੜਾ,
ਜਿਵੇਂ ਜਿਹੜੇ ਬੰਦੇ ਨਸ਼ੇ 'ਚ ਫਸ ਗਏ ਯਾਰ, ਉਹਨਾਂ ਲਈ ਤਾਂ ਇੱਕੋ ਹੀ ਆ ਬਈ, ਦੇਖੋ ਨਿਕਲਣਾ ਬਹੁਤ ਔਖਾ ਪਰ ਨਾਮੁਮਕਿਨ ਨਹੀਂ ਹੈਗਾ, ਸਭ ਕੁਝ ਪੋਸੀਬਲ ਆ।
ਪਰ ਐਂ ਵੀ ਕਿਹਾ ਜਾਂਦਾ ਨਾ ਬਈ, ਐਂ ਵੀ ਕਿਹਾ ਜਾਂਦਾ ਵੀ ਮੈਂ ਉਹ ਕਿਹੜਾ ਮੇਰੇ ਧੱਕੇ ਨਾਲ ਮੂੰਹ 'ਚ ਪਾਉਂਦਾ, ਦਾਰੂ ਆ ਜਾਂ ਕੋਈ ਹੋਰ ਨਸ਼ਾ ਆ।
ਇਹ ਨਾ ਮਤਲਬ ਐਂ ਹੁੰਦਾ ਵੀ ਜਿਵੇਂ ਬੈਠੇ ਇੱਕ ਦੋਸਤ ਕਰ ਰਿਹਾ, ਇੱਕ ਵਾਰੀ ਟਰਾਈ ਨਹੀਂ ਕਰਨਾ, ਜਿਹੜਾ ਨੇ ਨਹੀਂ ਕੀਤਾ ਉਹਨਾਂ ਲਈ ਤਾਂ ਇੱਕੋ ਹੀ ਹੈਗਾ, ਜਿਵੇਂ ਜਿਹੜੇ ਅਵੇਅਰਨੈਸ ਕਹਿ ਸਕਦੇ ਇਹਨੂੰ ਆਪਾਂ, ਜਿਹਨੇ ਕਦੇ ਜ਼ਿੰਦਗੀ 'ਚ ਨਹੀਂ ਕਰਿਆ ਉਹ ਤਾਂ ਬਈ ਇੱਕ ਵਾਰੀ ਵੀ ਨਾ ਟਰਾਈ ਕਰਿਓ ਕਦੇ ਕੋਈ।
ਜੀ। ਉਹ ਇੱਕ ਵਾਰ ਦੀ ਟਰਾਈ 'ਚ ਬੂਟਾ ਲਾਉਣ ਵਾਲੀ ਗੱਲ ਹੋ ਜਾਂਦੀ ਹੈ, ਹਨਾ?
ਆ ਬਸ ਇੱਕ ਵਾਰੀ ਟਰਾਈ ਕੀਤਾ ਨਹੀਂਗਾ, ਫਿਰ ਬੰਦਾ ਓਕੇਸ਼ਨਲੀ ਵੀ ਇਹ ਉਹ ਕਾਫੀ ਕੁਝ ਹੋ ਜਾਂਦਾ ਵਿੱਚ ਫਿਰ। ਤੇ ਸਟਾਰਟ ਇੱਥੋਂ ਹੀ ਹੁੰਦੀਆਂ ਸਾਰੀਆਂ ਚੀਜ਼ਾਂ। ਇਹ ਚੀਜ਼ਾਂ ਨੂੰ ਪੂਰਾ ਕਰਨ ਲਈ ਕ੍ਰਾਈਮ ਕਰਦਾ ਬੰਦਾ, ਗਿਰਦਾ ਗਿਰਦਾ ਇਹੋ ਜਿਹੀ ਥਾਂ ਤੇ ਪਹੁੰਚ ਜਾਂਦਾ, ਫਿਰ ਸਮਝ ਨਹੀਂ ਆਉਂਦੀ ਕਿ ਇੱਥੇ ਨੂੰ ਜਾਵਾਂ।
ਉਹ ਆਮ ਤੌਰ ਤੇ ਬਈ ਮੈਂ ਇੱਕ ਇੰਟਰਵਿਊ ਵੀ ਕੀਤਾ ਸੀ, ਬੰਦੇ ਨੇ ਗੱਲ ਦੱਸੀ, ਕਹਿੰਦਾ ਵੀ ਬੂਟਾ ਲਾਉਣਾ ਕਿਹਨੂੰ ਕਹਿੰਦੇ ਨਸ਼ੇ 'ਚ, ਵੀ ਜਿਵੇਂ ਕੋਈ ਚਿੱਟਾ ਲਾਉਂਦਾ ਤਾਂ ਵੀ ਇੱਕ ਦਿਨ
ਮੋਸਟਲੀ ਮਜ਼ਾਕ ਮਸਤੀ ਚ ਲਾ ਲੈਂਦੇ ਆ ਕਈ ਵਾਰੀ।
ਹਾਂ ਇੱਕ
ਕੋਈ ਇਮੋਸ਼ਨਲ ਹਰਟ ਹੋਇਆ ਬੰਦਾ, ਮੇਰੇ ਦੋਸਤ ਯਾਰ ਮੈਂ ਉਹਦੇ ਕੋਲ ਜਾਣਾ, ਅਗਲਾ ਕਰਦਾ ਹੁੰਦਾ, ਕਹਿੰਦਾ ਚੱਲ ਆ ਟਰਾਈ ਕਰ। ਉਹ ਇੱਕ ਵਾਰੀ ਤਾਂ ਮਤਲਬ ਇਹੋ ਜਿਹੀਆਂ ਚੀਜ਼ਾਂ ਆਈਆਂ ਵੀ ਭੁੱਲ ਜਾਂਦਾ ਇਮੋਸ਼ਨਸ ਤਾਂ ਉਹਦੇ ਫਿਰ ਉਹ ਹੋ ਜਾਂਦੇ ਸਟਰੋਂਗ।
ਹੂੰ ਸੁੰਨ ਹੋ ਜਾਂਦਾ ਬੰਦਾ।
ਹਾਂ, ਉਹਨੂੰ ਨਹੀਂ ਵਧੀਆ ਨਹੀਂ ਲੱਗਦਾ ਉਹਨੂੰ ਬਾਕੀ ਦੁਨੀਆਦਾਰੀ ਤਾਂ।
ਤਾਂ ਉਹ ਕਹਿੰਦੇ ਵੀ ਇੱਕ ਦਿਨ ਲਵਾਊਗਾ ਫਰੀ, ਦੋ ਦਿਨ ਲਵਾਊਗਾ, ਤੀਜੇ ਦਿਨ ਉਹਨੇ ਪੰਜ ਸੌ ਮੰਗ ਲੈਣਾ ਤੇ ਵੀ ਲਿਆ ਪੱਤੀ ਪਾ ਤਾਂ ਹੀ ਆਊਗਾ।
ਹਾਂ, ਇਹ ਜਿਹਾ ਕੁਛ ਹੀ ਹੁੰਦਾ ਬਸ।
ਹਾਂ, ਫਿਰ ਉਹ ਉਹਨੇ 'ਚ ਕੰਮ ਹੋ ਜਾਂਦਾ।
ਹੂੰ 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 ਹੂੰ
ਤਾਂ ਇਹ ਆ ਵੀ ਇੱਕ ਵਾਰ ਟਰਾਈ ਨਹੀਂ ਕਰਨਾ, ਇੱਥੋਂ ਹੀ ਕੰਮ ਸਾਰਾ ਖਰਾਬ ਹੁੰਦਾ। ਤੇ ਬਾਕੀ ਬਾਈ ਨੇ ਐਕਸਪੀਰੀਐਂਸਿਸ ਦੱਸੇ ਨੇ।
ਹਾਂ, ਬਿਲਕੁਲ ਬਿਲਕੁਲ।
ਤੇ ਤੇ
ਜ਼ਿਆਦਾ ਤਾਂ ਇਹ ਚੀਜ਼ਾਂ ਤੋਂ ਬਈ ਬਚੇ ਰਹੋਗੇ ਤਾਂ ਚੰਗਾ ਗਾ, ਕਿਉਂਕਿ ਇਹ ਤੋਂ ਨਿਕਲਣਾ ਇੱਕ ਵਾਰੀ ਜਾਣਾ ਸੌਖਾ ਪਰ ਆਉਣਾ ਬਹੁਤ ਔਖਾ ਗਾ।
ਬਈ ਜਿਵੇਂ ਅੱਜ ਕੱਲ੍ਹ ਇੱਕ ਹੋਰ ਰੁਝਾਨ ਵੀ ਆ, ਜਿਵੇਂ ਆਪਾਂ ਦੇਖਦੇ ਹਾਂ ਇੱਥੇ ਗੈਂਗਸਟਰਵਾਦ ਹੈ, ਨਸ਼ੇ ਦੀ ਗੱਲ ਹੁੰਦੀ ਹੈ, ਮੁੰਡੇ ਬਾਹਰ ਬਹੁਤ ਭੇਜੇ ਜਾ ਰਹੇ ਆ ਕਿ ਮਾਪੇ ਸੋਚਦੇ ਵੀ ਨਸ਼ੇ ਤੋਂ ਬਚ ਜੂ, ਪਰ ਉੱਧਰ ਫਿਰ ਹਾਰਟ ਅਟੈਕ ਹੋ ਰਹੇ ਆ, ਬਹੁਤ ਕੁਝ ਹੋ ਰਿਹਾ। ਸੁਣਨ ਚ ਆਉਂਦਾ ਵੀ ਨਸ਼ਾ ਤਾਂ ਉੱਥੇ ਵੀ ਬਹੁਤ ਆਰਾਮ ਨਾਲ ਅਵੇਲੇਬਲ ਆ।
ਬਾਹਰ ਦੀਆਂ ਸਰਕਾਰਾਂ, ਕੈਨੇਡਾ, ਅਮਰੀਕਾ, ਜ਼ਿਆਦਾਤਰ ਇਸ ਇਹ ਫੇਲੀਅਰ ਆ, ਉਹ ਵੀ ਨਹੀਂ ਇਹ ਚੀਜ਼ਾਂ ਤੇ ਕੰਟਰੋਲ ਕਰ ਸਕੀ।
ਹੂੰ
ਉਹਨਾਂ ਨੇ ਤਾਂ ਹੱਥ ਖੜੇ ਕਰ ਰੱਖੇ ਹੈਗੇ। ਸ਼ਾਇਦ ਉਹਨਾਂ ਨੇ ਇੱਕ ਪਾਰਕ ਬਣਾਏ ਹੁੰਦੇ ਹੈਗੇ ਐਡਿਕਟਿਵ ਜਿਹੜੇ ਹੁੰਦੇ ਆ ਲੋਕ, ਉਹਨਾਂ ਤੇ ਉੱਥੇ ਹੀ ਰਹਿੰਦੇ, ਉਹਨਾਂ ਨੂੰ ਫ੍ਰੀ ਡਰੱਗਸ ਮਿਲਦੀ ਆ, ਫ੍ਰੀ ਉਹਨਾਂ ਨੂੰ ਇੰਜੈਕਸ਼ਨ ਮਿਲਦੇ ਹੈਗੇ। ਹੁਣ ਆਪਣੀ ਸਰਕਾਰ ਤਾਂ ਨਹੀਂ ਕਰ ਸਕਦੀ।
ਉਹ ਸਕੂਲਾਂ 'ਚ ਵੀ ਸਿਖਾ ਰਿਹਾ ਕਿ ਸਨਿਫ ਕਿਵੇਂ ਕਰਨਾ, ਲਾਉਣਾ ਕਿਵੇਂ, ਨੱਕ ਰਾਹੀਂ ਚਿੱਟਾ।
ਉਹ ਸਾਰਾ ਕੁਝ ਸਾਰਾ ਕੁਝ ਫੇਲੀਅਰ ਹੈ ਬਹੁਤ ਵੱਡਾ। ਇਹ ਮੇਰੇ ਖਿਆਲ 'ਚ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਇਹ ਬਹੁਤ ਵੱਡੀ ਸਾਜ਼ਿਸ਼ ਹੈ ਪੂਰੀ ਦੁਨੀਆ ਤੇ, ਜਿਵੇਂ ਗਲੋਬਲ ਜਿਵੇਂ ਹੋ ਸਕਦਾ ਵੀ ਪਬਲਿਕ ਪਬਲਿਕ ਜਿਵੇਂ ਲੋਕ ਜ਼ਿਆਦਾ ਵੱਧ ਰਹੇ ਆ, ਪੋਪੂਲੇਸ਼ਨ ਜ਼ਿਆਦਾ, ਉਹਨੂੰ ਕੰਟਰੋਲ ਕਰਨ ਦੀ ਕੋਈ ਸਿਸਟਮ ਹੋਵੇ।
ਹੂੰ ਤਾਂ ਕਹਿਣ ਦਾ ਮਤਲਬ ਕੱਲੀ ਆਪਣੀ ਗੌਰਮੈਂਟ ਇੱਥੇ ਦਾ ਰੌਲਾ ਨਹੀਂ।
ਨਹੀਂ, ਆਪਣੀ ਗਵਰਨਮੈਂਟ ਨਹੀਂ, ਇਹ ਲੋਕਾਂ ਨੂੰ ਆਪ ਹੀ ਰਹਿਣਾ ਸਿੱਖਣਾ ਪੈਣਾ।
ਹੂੰ
ਮਤਲਬ ਇਹ ਚੀਜ਼ਾਂ ਲਈ ਬੱਚਿਆਂ ਨੂੰ ਅਵੇਅਰ ਪਹਿਲਾਂ ਹੀ ਰਹਿਣਾ ਪੈਣਾ। ਕੋਈ ਸਰਕਾਰ ਕੁਝ ਨਹੀਂ ਕਰ ਸਕਦੀ। ਸਰਕਾਰਾਂ ਕੇ ਇਹ ਤਾਂ ਕੇਸ ਤਾਂ ਕਦੋਂ ਦੇ ਬਣੇ ਹੈਗੇ, ਲਾਅ ਤਾਂ ਕਦੋਂ ਦਾ ਬਣਿਆ, ਐਨ ਡੀ ਪੀ ਐਸ ਐਕਟ, ਤੇ ਉਹ ਬੰਦ ਨਹੀਂ ਕਰ ਸਕੇ।
ਹੂੰ ਜੀ
ਕੋਈ ਕਹਿੰਦੇ ਅਫੀਮ ਦੀ ਖੇਤੀ ਕਰ ਲਓ, ਇਹ ਕਰ ਲਓ, ਅਫੀਮ ਤੋਂ ਤਾਂ ਬਣਦੇ ਆ ਸਾਰੇ ਡਰੱਗਸ।
ਜੀ
ਕੱਲ ਨੂੰ ਇੱਥੇ ਪਲਾਂਟ ਲੱਗ ਜਾਣਗੇ ਡਰੱਗਸ ਦੇ, ਕੌਣ ਰੋਕ ਲੂ?
ਹੂੰ ਵੀ ਉਦੋਂ ਕਿਹੜਾ ਅਫੀਮ ਦੀ ਬਲੈਕ ਨਹੀਂ ਹੋਊਗੀ ਤੇ ਨਸ਼ਾ ਨਹੀਂ ਬਣੂਗਾ।
ਹਾਂ ਹਾਂ ਕੁਛ ਨਹੀਂ, ਇਹ ਸਿਰਫ ਇਹ ਲੋਕਾਂ ਨੂੰ ਆਪ ਹੀ ਰਹਿਣਾ ਸਿੱਖਣਾ ਪੈਣਾ ਇਸ ਚੀਜ਼ ਦੇ, ਮਤਲਬ ਇਹਨਾਂ ਤੋਂ ਅਵੇਅਰ ਰਹਿਣਾ ਪੈਣਾ, ਉਹਦੇ ਬੱਚਿਆਂ ਨੂੰ ਪਹਿਲਾਂ ਹੀ ਸਿਖਾਉਣਾ ਵੀ ਮਤਲਬ ਇਹ ਚੀਜ਼ਾਂ 'ਚ ਨਹੀਂ ਪੈਣਾ।
ਤਾਂ ਜ਼ਰੂਰ ਸਾਡੀ ਕੋਸ਼ਿਸ਼ ਸੀ ਕੁਝ ਕੁ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਦੀ, ਉਮੀਦ ਕਰਦੇ ਹਾਂ ਤੁਸੀਂ ਸੁਣੀਆਂ ਤੇ ਤੁਹਾਡੇ ਤੱਕ ਪਹੁੰਚੀਆਂ ਵੀ ਹੋਣਗੀਆਂ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। Browse Daily tv ਦੇਖਦੇ ਰਹੋ। ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ ਸਮਾਂ ਕੱਢਿਆ।
Thank you very much.